ਕੇ। ਪਰ ਅੱਜ ਬਹੁਤ ਸਾਰੇ ਸਟੂਡੈਂਟਸ ਦੇ ਸਾਡੇ ਤੱਕ ਸਵਾਲ ਹੋਰ ਵੀ ਪਹੁੰਚ ਰਹੇ ਨੇ, ਬੱਚੇ ਬਹੁਤ ਕਨਫਿਊਜ਼ ਹੋਏ ਪਏ ਨੇ, ਚਾਹੇ ਉਹ ਏਜੰਟ ਦੀ ਸਿਲੈਕਸ਼ਨ ਨੂੰ ਲੈ ਕੇ ਹੋਵੇ, ਚਾਹੇ ਕੰਟਰੀ ਦੀ ਸਿਲੈਕਸ਼ਨ ਨੂੰ ਲੈ ਕੇ ਹੋਵੇ। ਬਹੁਤ ਸਵਾਲ ਬੱਚਿਆਂ ਦੇ ਮਨ ਦੇ ਵਿੱਚ ਘੁੰਮਦੇ ਨੇ ਕਿ ਹੁਣ ਅਸੀਂ ਕਰੀਏ ਤਾਂ ਕੀ ਕਰੀਏ, ਕਿਉਂਕਿ ਇਸ ਲਾਈਨ ਦੇ ਵਿੱਚ ਅਸੀਂ ਦੇਖਦੇ ਹਾਂ ਫਰਾਡ ਵੀ ਹੋ ਜਾਂਦੇ ਨੇ ਜਾਂ ਫਿਰ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿਹੜੀ ਕੰਟਰੀ ਵਾਸਤੇ ਐਲੀਜੀਬਲ ਹੈਗਾ। ਸੋ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਡੇ ਸਟੂਡੀਓ ਦੇ ਵਿੱਚ ਸਪੈਸ਼ਲੀ ਪਹੁੰਚੇ ਨੇ CIC ਮੀਨ Canadian Immigration Consultant ਤੋਂ ਮਿਸਟਰ ਅਨਮੋਲ ਬੋਪਰਾਏ ਜੀ। ਸੋ ਇਹਨਾਂ ਬਾਰੇ ਮੈਂ ਦੱਸ ਦਿੰਦੀ ਹਾਂ ਕਿ Jalandhar ਦੇ ਵਿੱਚ ਆਫਿਸ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜਿਹੜੇ ਸਟੂਡੈਂਟ ਪਹੁੰਚ ਚੁੱਕੇ ਨੇ ਜਾਂ ਜਦੋਂ ਤੁਸੀਂ ਇੱਥੋਂ ਪਹੁੰਚੋਗੇ ਉਦੋਂ ਵੀ ਤੁਹਾਨੂੰ ਕੋਈ ਮਦਦ ਦੀ ਜ਼ਰੂਰਤ ਹੈਗੀ ਹੈ ਤੇ ਕੈਨੇਡਾ ਦੇ ਵਿੱਚ ਵੀ ਬੋਪਰਾਏ ਇਮੀਗ੍ਰੇਸ਼ਨ ਦੇ ਨਾਮ ਤੋਂ ਇਹਨਾਂ ਦਾ ਆਫਿਸ ਹੈ। ਤੁਸੀਂ ਉਹਦੇ ਤੋਂ ਵੀ ਕੋਈ ਵੀ ਸਵਾਲ ਹੋ ਗਿਆ, ਕੋਈ ਵੀ ਪ੍ਰੋਬਲਮ ਹੈਗੀ ਹੈ ਤੇ ਤੁਸੀਂ ਇਹਨਾਂ ਦੇ ਨਾਲ ਡਿਸਕਸ ਕਰ ਸਕਦੇ ਹੋ। ਸੋ ਸਵਾਗਤ ਕਰ ਲੈਂਦੇ ਹਾਂ। ਹੈਲੋ ਅਨਮੋਲ ਜੀ, welcome. ਸੋ ਅਨਮੋਲ ਜੀ, ਮੈਂ ਨਾ ਕਿਉਂਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਬੱਚਿਆਂ ਨੂੰ ਪਤਾ ਹੀ ਆ ਕਿਤੇ ਨਾ ਕਿਤੇ ਕਿ ਮੈਂ ਮੇਰੇ ਅੱਛਾ ਜੀ 5.5 ਜਾਂ 6 ਆ, ਮੈਂ ਇੱਥੇ ਚੱਲ ਜਾਵਾਂਗਾ, ਹਨਾ, ਸਾਰਾ ਕੁਝ ਪਤਾ ਹੈ। ਪਰ ਅੱਜ ਮੈਂ ਸਵਾਲ ਬੱਚਿਆਂ ਦੇ ਉਹ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਕਨਫਿਊਜ਼ ਕੀਤਾ ਹੋਇਆ ਜਾਂ ਫਿਰ ਡਰ ਪੈਦਾ ਕੀਤਾ ਹੋਇਆ। ਸਪੈਸ਼ਲੀ ਮੈਂ ਕੈਨੇਡਾ ਨੂੰ ਲੈ ਕੇ ਗੱਲ ਕਰਾਂਗੀ, ਕਿਉਂਕਿ ਤੁਸੀਂ ਕੈਨੇਡਾ ਪ੍ਰਮੋਟ ਕਾਫੀ ਕਰਦੇ ਹੋ, ਹਨਾ, ਕੈਨੇਡਾ ਦੇ ਵਿੱਚ ਆਫਿਸ ਵੀ ਆ। ਪਰ ਦੂਜੇ ਪਾਸੇ ਹੁਣ ਅਸੀਂ ਦੇਖਦੇ ਹਾਂ ਕਿ ਕੈਨੇਡਾ 2 ਸਾਲ ਲਈ ਬੰਦ ਕਰ ਦਿੱਤਾ, ਕੈਪਿੰਗ ਲਗਾ ਦਿੱਤੀ, ਹਨਾ। ਹੁਣ ਬੱਚਾ ਸੋਚ ਰਿਹਾ ਕਿ ਜੇ ਮੈਂ ਲਗਵਾ ਵੀ ਦਿੰਨਾ, ਕਿਸੇ ਦੇ ਕਹਿਣ ਤੇ ਵੀਜ਼ਾ ਲਗਾਤਾ, ਮੈਂ ਪੈਸਾ ਭਰ ਦਿੱਤਾ 10-15 ਲੱਖ, ਮੇਰਾ ਪੈਸਾ ਨਾ ਡੁੱਬ ਜੇ, ਕਿਉਂਕਿ ਵੀਜ਼ੇ ਤਾਂ ਸਾਰੇ ਕਹਿ ਰਹੇ ਆ ਹੀ ਨਹੀਂ ਰਹੇ ਕੈਨੇਡਾ ਦੇ।
ਸੋ ਮੈਮ ਦੇਖੋ, ਮੈਂ ਤੁਹਾਡੇ ਜੋ ਵੀ ਕੁਐਸਚਨ ਹੈ ਮੈਂ ਸਟੈਪ ਬਾय ਸਟੈਪ ਆਨਸਰ ਕਰਾਂਗਾ। ਪਹਿਲਾਂ ਤੁਸੀਂ ਕਹਿੰਦੇ ਵੀ ਜਿਹੜੇ ਕੈਨੇਡਾ 2 ਸਾਲ ਹੀ ਬੰਦ ਹੋ ਚੁੱਕਾ, ਉਹ ਰਿਐਲਿਟੀ ਨਹੀਂ ਆ। ਕੈਨੇਡਾ ਨੇ ਵੀਜ਼ੇ 2 ਸਾਲ ਹੀ ਬੰਦ ਨਹੀਂ ਕੀਤੇ। ਕੈਨੇਡਾ ਨੇ ਜਿਹੜੇ ਨਵੇਂ ਕਾਲਜ ਖੁੱਲਣਗੇ ਉਹਨਾਂ ਨੂੰ ਮਾਨਤਾ ਪ੍ਰਾਪਤ ਦੇਣੀ ਬੰਦ ਕੀਤੀ ਆ। ਸੋ ਪਹਿਲਾਂ ਕੀ ਹੁੰਦਾ ਸੀ, ਜਿਹੜੇ ਇੱਥੋਂ ਦੇ ਕੰਸਲਟੈਂਟ ਸੀਗੇ ਉਹ ਉੱਥੋਂ ਦੇ ਕਿਸੇ ਬਿਜ਼ਨਸਮੈਨ ਨਾਲ ਟਾਈ ਅਪ ਕਰਕੇ ਤੋਂ ਕਦੀ ਵੀ ਨਵੇਂ ਪ੍ਰੋਵਿੰਸ ਦੇ ਵਿੱਚ ਨਵਾਂ ਕਾਲਜ ਖੋਲ ਲੈਂਦੇ ਸੀਗੇ, ਨਵੇਂ ਨਵੇਂ ਸਟੂਡੈਂਟ ਐਨਰੋਲ ਕਰ ਸਕਦੇ ਸੀਗੇ। ਪਰ ਹੁਣ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਸਪੈਸ਼ਲੀ ਕਿਹਾ ਹੈ ਵੀ ਨੈਕਸਟ 2 ਇਅਰਸ ਲਈ ਅਗਰ ਕੋਈ ਨਵਾਂ ਕਾਲਜ ਖੁੱਲੇਗਾ ਤਾਂ ਅਸੀਂ ਉਹਨੂੰ ਮਾਨਤਾ ਪ੍ਰਾਪਤ ਨਹੀਂ ਦੇਵਾਂਗੇ। ਸੋ ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਵੀ ਸਾਰੇ ਵੀਜ਼ੇ ਬੰਦ ਹੋ ਗਏ ਨੇ ਜਾਂ ਅਸੀਂ ਕੋਈ ਵੀਜ਼ਾ ਨਹੀਂ ਦੇਵਾਂਗੇ। ਉਹਨਾਂ ਨੇ ਇਹ ਕਿਹਾ ਜੋ ਪੁਰਾਣੇ ਕਾਲਜ ਨੇ, ਜੋ ਪਬਲਿਕ ਕਾਲਜ ਨੇ, ਉਹਨਾਂ ਨੂੰ ਅਸੀਂ ਕੋਟਾ ਸਿਸਟਮ ਇੱਕ ਅਲਾਟ ਕਰ ਦਿੱਤਾ ਹੈ। ਸੋ ਜਿੰਨਾ ਵੀ ਬ੍ਰਿਟਿਸ਼ ਕੋਲੰਬੀਆ ਨੂੰ, ਓਨਟਾਰੀਓ ਨੂੰ, ਮੈਨੀਟੋਬਾ ਨੂੰ ਜਿੰਨਾ ਵੀ ਕੋਟਾ ਮਿਲਿਆ ਹੈ ਉਹਦੇ ਅਕੋਰਡਿੰਗ ਐਪਲੀਕੇਸ਼ਨ ਐਕਸੈਪਟ ਕਰਾਂਗੇ। But there is no such thing ਵੀ ਅਗਲੇ 2 ਸਾਲ ਹੀ ਕੈਨੇਡਾ ਬੰਦ ਹੋ ਗਿਆ। ਇਨਸਟੈਡ ਕੈਨੇਡਾ ਹੁਣ ਓਪਨ ਹੋਇਆ ਹੈ। ਜੋ ਅੱਗੇ ਸਕੈਮ ਹੋ ਰਹੇ ਸੀਗੇ ਪ੍ਰਾਈਵੇਟ ਕਾਲਜਸ ਦੇ ਥਰੂ, ਉਹ ਬੰਦ ਹੋ ਚੁੱਕੇ ਨੇ। ਸੋ ਹੁਣ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਆ, ਉਹ ਜਿੰਨਾ ਵੀ ਕੋਟਾ ਹਰ ਇੱਕ ਕਾਲਜ ਨੂੰ ਉਸ ਪ੍ਰੋਵਿੰਸ ਦੇ ਅਕੋਰਡਿੰਗਲੀ ਮਿਲਿਆ, ਉਨੀ ਐਪਲੀਕੇਸ਼ਨਸ ਪਾਉਣਗੇ। ਬਕਾਇਦਾ ਉਹਨਾਂ ਨੂੰ ਇੱਕ ਨੋਮੀਨੇਸ਼ਨ DLI number ਮਿਲਿਆ ਹੁੰਦਾ, ਜੋ ਵੀ ਗਵਰਨਮੈਂਟ ਵੱਲੋਂ ਜਿੰਨਾ ਕੋਟਾ ਮਿਲਿਆ ਉਨੀ ਐਪਲੀਕੇਸ਼ਨ ਐਕਸੈਪਟ ਕਰਨਗੇ। So there is no such thing, ਸਭ ਕੁਝ ਓਪਨ ਆ। ਸੋ ਅੱਗੇ ਨਾਲੋਂ ਇਨਸਟੈਡ ਕੈਨੇਡਾ ਵੀਜ਼ਾ ਜ਼ਿਆਦਾ ਦਿੰਦਾ ਪਿਆ।
ਤੇ ਜਿਹੜੇ ਹੁਣ ਬੱਚੇ ਉੱਥੇ ਪਹੁੰਚ ਗਏ, ਨਾਲੇ ਕਿਹਾ ਜਾ ਰਿਹਾ ਕਿ ਵਰਕ ਪਰਮਿਟ ਨਹੀਂ ਮਿਲ ਰਿਹਾ ਜਿਹੜੇ ਖਾਸ ਕਰਕੇ ਪ੍ਰਾਈਵੇਟ ਕਾਲਜਸ ਵਾਲੇ ਨੇ। ਹੁਣ ਜਿਹੜੇ ਬੱਚੇ ਆਲਰੇਡੀ ਪਹੁੰਚੇ, ਜਿਹੜੇ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇ?
ਦੇਖੋ, ਇਹਦੇ ਵਿੱਚ ਮੈਨੂੰ ਲੱਗਦਾ ਨਹੀਂ ਕੁਝ ਨਵਾਂ ਚੀਜ਼ ਆਈ ਆ। ਜਿਹੜੇ ਵੀ ਪ੍ਰਾਈਵੇਟ ਕਾਲਜ ਵਿੱਚ ਪਹਿਲਾਂ ਵੀ ਸਟੂਡੈਂਟ ਪੜ੍ਹਨ ਜਾਂਦੇ ਸੀ, ਉਹਨਾਂ ਨੂੰ ਕਦੀ ਵੀ ਵਰਕ ਪਰਮਿਟ ਨਹੀਂ ਸੀ ਮਿਲਦਾ।
ਉਹ ਅਗਰ ਜਾਂਦੇ ਸੀ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਿੱਚ, ਸੋ ਅਗਰ ਮਈ 15 ਤੋਂ ਪਹਿਲਾਂ ਸਟਿਲ ਉਹ ਕਾਲਜਸ ਵਿੱਚ ਜਾਣਗੇ ਤਾਂ ਵਰਕ ਪਰਮਿਟ ਮਿਲੇਗਾ। ਸੋ ਵਰਕ ਪਰਮਿਟ ਕਿੰਨਾ ਦਾ ਬੰਦ ਹੋਇਆ? ਸੋ 15 ਮਈ ਤੋਂ ਬਾਅਦ PPP college ਵਿੱਚ ਜਾਓਗੇ ਤਾਂ ਵਰਕ ਪਰਮਿਟ ਨਹੀਂ ਮਿਲੇਗਾ, ਜਾਂ ਤੁਸੀਂ ਸਪੈਸ਼ਲੀ ਕਿਸੇ ਪ੍ਰਾਈਵੇਟ ਕਾਲਜ ਵਿੱਚ ਜਾਓਗੇ, ਉਹ ਤਾਂ ਪਹਿਲਾਂ ਵੀ ਨਹੀਂ ਸੀ ਮਿਲਦਾ ਆਪਾਂ ਨੂੰ। ਉਹਨਾਂ ਨੇ ਵਰਕ ਪਰਮਿਟ ਕਿਹੜੇ ਬੰਦ ਕੀਤੇ ਆ? ਸਿਰਫ PGWP ਦੀ ਜੋ 18 ਮਹੀਨਿਆਂ ਦੀ ਐਕਸਟੈਂਸ਼ਨ ਦੇਣ ਲੱਗੇ ਸੀਗੇ ਇੱਕ ਪਬਲਿਕ ਪਾਲਿਸੀ ਦੇ ਥਰੂ, ਉਹ ਬੰਦ ਕੀਤੀ ਆ। ਪਬਲਿਕ ਪਾਲਿਸੀ ਆਈ ਸੀ ਮੈਮ ਕੋਵਿਡ ਦੇ ਦੌਰਾਨ, ਉਹ ਵੀ ਸਰਕਾਰ ਨੇ ਆਪਣੇ ਫਾਇਦੇ ਲਈ ਉਹ ਐਕਸਟੈਂਸ਼ਨਸ ਦੇਣੀਆਂ ਸ਼ੁਰੂ ਕੀਤੀਆਂ ਸੀਗੀਆਂ। ਦ ਮੋਮੈਂਟ IRCC ਨੇ ਕਿਹਾ ਸੀ ਨਵੀਆਂ ਐਕਸਟੈਂਸ਼ਨਸ ਨਹੀਂ ਦੇਵਾਂਗੇ, ਇੱਥੇ ਸਾਰੇ ਪਾਸੇ ਨਿਊਜ਼ ਫੈਲਾ ਦਿੱਤੀ ਜਾਂਦੀ ਆ, ਵਰਕ ਪਰਮਿਟ ਬੰਦ ਹੋ ਗਏ। ਸੋ ਪ੍ਰਾਈਵੇਟ ਕਾਲਜਸ ਨੂੰ ਪਹਿਲਾਂ ਵੀ ਵਰਕ ਪਰਮਿਟ ਨਹੀਂ ਮਿਲਦੇ ਸੀਗੇ, ਅੱਜ ਵੀ ਨਹੀਂ ਮਿਲਣੇ ਆ। ਪਬਲਿਕ ਕਾਲਜ ਵਿੱਚ PGWP, post graduation work permit ਪਹਿਲਾਂ ਵੀ ਮਿਲਦਾ ਸੀਗਾ, ਅੱਜ ਵੀ ਮਿਲ ਰਿਹਾ ਔਰ ਅੱਗੇ ਵੀ ਮਿਲੇਗਾ।
ਅੱਛਾ, ਤੇ ਤੁਸੀਂ ਸੁਜੈਸਟ ਕਰਦੇ ਹੋ ਕਿ ਪਬਲਿਕ 'ਚ ਹੀ ਜਾਓ, ਪ੍ਰਾਈਵੇਟ ਜੇ ਕੋਈ ਸੁਜੈਸਟ ਵੀ ਕਰੇ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਇਹ ਕਹਿ ਦਿੱਤਾ ਜਾਂਦਾ ਜੀ ਤੁਹਾਡਾ ਤਾਂ ਪ੍ਰੋਫਾਈਲ ਮੀਟ ਨਹੀਂ ਕਰ ਰਿਹਾ, ਤੁਹਾਡੇ ਨੰਬਰ ਘੱਟ ਹੈ, ਤੁਹਾਡੇ ਬੈਂਡ ਘੱਟ ਹੈ, ਤੇ ਕਿਸੇ ਨਾ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਬੱਚਿਆਂ ਨੂੰ ਭੇਜ ਦਿੱਤਾ ਜਾਂਦਾ।
ਦੇਖੋ, ਹੁਣ ਸਾਰੇ ਜਾਣੇ ਅੱਜ ਕੱਲ ਬਹੁਤ ਸਿਆਣੇ ਹੋਣ ਲੱਗੇ, ਕਹਿਣ ਲੱਗੇ ਜੀ ਪਬਲਿਕ ਕਾਲਜ ਵਿੱਚ ਜਾਓ। ਸਾਨੂੰ ਇਹ ਰੌਲਾ ਪਾਉਂਦਿਆਂ ਨੂੰ 5 ਸਾਲ ਹੋ ਗਏ ਨੇ। ਅਸੀਂ ਅੱਜ ਤੱਕ ਇੱਕ ਵੀ ਸਟੂਡੈਂਟ ਪ੍ਰਾਈਵੇਟ ਕਾਲਜ ਵਿੱਚ ਨਹੀਂ ਭੇਜਿਆ। ਸਾਨੂੰ ਪਤਾ ਸੀ ਇੱਕ ਨਾ ਇੱਕ ਦਿਨ ਇਹ ਸਾਰਾ ਸਕੈਮ ਸਾਹਮਣੇ ਆਉਣਾ ਹੀ ਆਉਣਾ ਆ। ਸੋ ਅਗਰ ਤੁਸੀਂ ਅੱਜ ਵੀ ਕੁਆਲੀਫਾਈ ਨਹੀਂ ਕਰਦੇ, ਮੇਬੀ ਤੁਹਾਡੇ 6 ਬੈਂਡ ਤੋਂ ਘੱਟ ਸਕੋਰ ਆ, ਤਾਂ ਤੁਸੀਂ ਡਾਇਰੈਕਟਲੀ ਪਬਲਿਕ ਕਾਲਜ ਵਿੱਚ ਨਹੀਂ ਜਾ ਸਕਦੇ। ਦੁਬਾਰਾ ਐਗਜ਼ਾਮ ਦੇ ਦਿਓ। ਆਇਲਟਸ ਨਹੀਂ ਕਰ ਸਕਦੇ, PTE ਕਰ ਲਓ। ਅਗਰ PTE ਦੇ ਓਵਰਆਲ 60 ਹੈ ਤਾਂ ਵੀ ਤੁਹਾਨੂੰ ਇੱਕ ਪਬਲਿਕ ਕਾਲਜ ਵਿੱਚ ਐਡਮਿਸ਼ਨ ਮਿਲ ਜੇਗੀ, ਤੁਹਾਡੀ SDS category ਵਿੱਚ ਫਾਈਲ ਲੱਗ ਜੇਗੀ। ਸੋ ਵੀਜ਼ਾ ਸਕਸੈਸ ਰੇਟ ਸਗੋਂ ਇੰਸਟੈਡ ਜ਼ਿਆਦਾ ਹੋ ਗਿਆ ਅੱਗੇ ਨਾਲੋਂ। ਬਟ ਪ੍ਰਾਈਵੇਟ ਕਾਲਜ ਨੂੰ ਕਦੇ ਚੂਜ਼ ਨਾ ਕਰੋ ਜਿੱਥੇ ਇੰਡੀਆ ਤੋਂ ਹੀ ਤੁਹਾਡੇ ਨਾਲ ਸਕੈਮ ਹੋਣਾ ਸ਼ੁਰੂ ਹੋ ਜਾਂਦਾ।
ਜੀ, ਸੋ ਬਿਲਕੁਲ ਜੀ, ਇਹ ਬੱਚੇ ਸਵਾਲ ਪਹੁੰਚ ਰਹੇ ਸੀ ਸਾਡੇ ਤੱਕ ਕਿ ਪਬਲਿਕ ਕਾਲਜ ਜਾਈਏ, ਪ੍ਰਾਈਵੇਟ ਕਾਲਜ ਜਾਈਏ। ਸੋ ਉਹ ਤੁਹਾਨੂੰ ਹੁਣ ਸਮਝ ਆ ਗਈ ਹੈ ਕਿ ਜੇ ਕੋਈ ਕਹਿ ਵੀ ਰਿਹਾ ਨਾ ਤਾਂ ਵੀ ਪ੍ਰਾਈਵੇਟ ਕਾਲਜ ਦੇ ਵਿੱਚ, ਕਿਉਂਕਿ ਅੱਜ ਨਹੀਂ ਕੱਲ੍ਹ ਜਾ ਕੇ ਤੁਹਾਨੂੰ ਪ੍ਰੋਬਲਮ ਫੇਸ ਕਰਨੀ ਪਏਗੀ। ਅੱਛਾ, ਜਿਹੜੀ ਇਹ ਕੈਪਿੰਗ ਲੱਗੀ ਸੀਗੀ ਹਨਾ, ਇਹ ਤੁਹਾਨੂੰ ਕੀ ਲੱਗਦਾ ਇਹਦਾ ਮੇਨ ਏਮ ਕੀ ਹੈਗਾ? ਕਿਉਂਕਿ ਪਹਿਲਾਂ ਤਾਂ ਸਟੂਡੈਂਟ ਧੜਾ ਧੜ ਕੈਨੇਡਾ ਜਾ ਰਹੇ ਸੀ, ਬੱਚਿਆਂ ਦੀ ਫਸਟ ਚੋਇਸ ਵੀ ਕੈਨੇਡਾ ਹੁੰਦੀ। ਫਿਰ ਈਵਨ ਜਦੋਂ ਅਗਸਤ ਦੇ ਵਿੱਚ ਰੂਲ ਰੈਗੂਲੇਸ਼ਨ ਚੇਂਜ ਹੋਏ, ਪ੍ਰੋਫਾਈਲ ਬਹੁਤ ਵੀਕ ਪ੍ਰੋਫਾਈਲ ਵਾਲੇ ਵੀ ਕੈਨੇਡਾ ਜਾਣ ਲੱਗ ਪਏ, ਜਿਨ੍ਹਾਂ ਦੇ 5.5 ਬੈਂਡ ਸੀ ਉਹ ਵੀ, ਫਿਰ ਅਚਾਨਕ ਕੈਪਿੰਗ ਲਗਾ ਦਿੱਤੀ।
ਦੇਖੋ, ਕੈਪਿੰਗ ਸਿਸਟਮ ਜਿਹੜੀ ਹੁਣ ਆਈ ਨਾ, ਇਹ ਆਪ ਪਹਿਲਾਂ ਵੀ ਜਾਣੀ ਸੀਗੀ, ਬਟ IRCC ਨੂੰ ਕੋਈ ਵੀ ਰੂਲ ਨੂੰ ਇੰਪਲੀਮੈਂਟ ਕਰਨ ਨੂੰ ਟਾਈਮ ਲੱਗਦਾ। ਉਹ ਸਾਰਾ ਕੁਝ ਸਟੈਟਸ ਦੇਖਦੇ ਨੇ ਵੀ ਕਦੋਂ ਆਪਾਂ ਕਿਹੜੀ ਚੀਜ਼ ਨੂੰ ਕਦੋਂ ਇੰਪਲੀਮੈਂਟ ਕਰ ਸਕਦੇ ਹਾਂ। ਉਹਨਾਂ ਨੇ ਜਿਹੜੀ ਕੈਪਿੰਗ ਸਿਸਟਮ ਕੀਤੀ, ਇੰਸਟੈਡ ਤੁਹਾਡੇ ਭਲੇ ਲਈ ਕੀਤੀ ਆ। ਉਹ ਨਹੀਂ ਚਾਹੁੰਦੇ ਤੁਸੀਂ ਕਿਸੇ ਪ੍ਰਾਈਵੇਟ ਕਾਲਜ ਵਿੱਚ ਇੰਡੀਆ ਤੋਂ ਕੋਈ ਪ੍ਰੋਪਰ ਪੈਕੇਜ ਕਰਕੇ ਜਾਓ, ਜਿਹੜਾ ਆਮ ਸਟੂਡੈਂਟ ਨੂੰ ਪਤਾ ਨਹੀਂ ਹੁੰਦਾ ਸੀ ਮੈਂ ਕਿੱਥੇ ਪੜ੍ਹਨ ਚੱਲਿਆ। ਪ੍ਰਾਈਵੇਟ ਕਾਲਜਸ ਦੀ ਜਿਹੜੀ ਤਾਦਾਦ ਸੀ ਐਪਲੀਕੇਸ਼ਨ ਦੀ, ਜਿੰਨੇ ਨੰਬਰ ਜਾਂਦੇ ਸੀ, ਉਹ ਪਬਲਿਕ ਕਾਲਜ ਤੋਂ ਕਈ ਗੁਣਾ ਵੱਧ ਸੀਗੇ। ਸੋ ਉਸ ਕਾਲਜਸ ਦਾ ਰੈਵਨਿਊ ਕੈਨੇਡਾ ਦੀ ਗਵਰਨਮੈਂਟ ਕੋਲ ਨਹੀਂ ਸੀ ਪਹੁੰਚਦਾ।
ਹੁਣ ਉਹਨਾਂ ਨੇ ਉਹ ਸਾਰਾ ਚੀਜ਼ ਬੰਦ ਕਰ ਦਿੱਤੀ ਆ ਵੀ ਤੁਸੀਂ ਉੱਥੇ ਜਾ ਹੀ ਨਹੀਂ ਪਾਓਗੇ, ਜੇ ਜਾਓਗੇ ਤਾਂ ਪਛਤਾਓਗੇ। ਤੋ ਤੁਸੀਂ ਅਗਰ ਜਾਣਾ ਆ ਤਾਂ ਇਹ ਜਿਹੜੀ ਨਵੀਂ ਕੈਪਿੰਗ ਸਿਸਟਮ ਆਈ ਹੈ, ਇਹ ਬਹੁਤ ਵਧੀਆ ਸਾਡੇ ਲਈ। ਇੰਸਟੈਡ ਜਿਹੜੇ ਅੰਡਰ ਗ੍ਰੈਜੂਏਟ ਪ੍ਰੋਗਰਾਮ, ਮੈਂ ਪਹਿਲਾਂ ਵੀ ਕਾਫੀ ਵਾਰ ਦੱਸ ਚੁੱਕਾ, ਮਿਨੀਮਮ 3,64,000 ਅੰਡਰ ਗ੍ਰੈਜੂਏਟ ਸਟੂਡੈਂਟ ਜਾ ਸਕਦੇ ਨੇ। ਉਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੱਗੇਗੀ ਨਿਊ ਕੈਪਿੰਗ ਸਿਸਟਮ ਦੇ ਕਾਰਨ। ਔਰ ਅਗਰ ਕਿਸੇ ਨੇ ਆਪਣੇ ਮਾਸਟਰਸ ਦਾ ਪ੍ਰੋਗਰਾਮ ਕਰਨ ਜਾਣਾ ਜਾਂ PhD ਕਰਨ ਜਾਣਾ, ਉਹਨਾਂ ਨੂੰ ਇਹ ਕੈਪਿੰਗ ਸਿਸਟਮ ਵਿੱਚ ਨਹੀਂ ਰੱਖਿਆ ਗਿਆ। ਸੋ 1.5-2 ਲੱਖ ਐਪਲੀਕੇਸ਼ਨ ਉਹ ਵੀ ਜਾਣਗੀਆਂ। ਸੋ ਇਨਸਟੈਡ ਅਗਰ ਕਿਸੇ ਨੇ 1 ਮਿਲੀਅਨ ਐਪਲੀਕੇਸ਼ਨ ਜਾਣੀ ਸੀ, ਜਿਹਦੇ ਵਿੱਚੋਂ 4-5 ਸਟੂਡੈਂਟ, 4-5 ਲੱਖ ਸਟੂਡੈਂਟ ਨਾਲ ਸਕੈਮ ਹੋਣਾ ਸੀਗਾ, ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਆਪਾਂ ਇੰਨੀ ਐਪਲੀਕੇਸ਼ਨ ਲਵਾਂਗੇ, ਸਹੀ ਕਾਲਜ ਚੂਜ਼ ਕਰਕੇ ਆ ਜਿਓ, ਸਹੀ ਕੋਰਸ ਚੂਜ਼ ਕਰਕੇ ਆਓਗੇ ਤਾਂ ਅੱਗੇ ਤੁਹਾਡਾ ਫਿਊਚਰ ਸਿਕਿਉਰ ਹੀ ਸਿਕਿਉਰ ਹੈ।
ਜੀ, ਅੱਛਾ, ਮੇਨ ਹੁਣ ਜਿੱਦਾਂ ਕਿ ਪਹਿਲਾਂ ਕੈਨੇਡਾ ਦੇ ਵਿੱਚ ਬੱਚੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਫਸਟ ਚੋਇਸ ਕੈਨੇਡਾ ਹੀ ਸੀ, ਕੈਨੇਡਾ ਹੀ ਅਪਲਾਈ ਕਰਦੇ ਸੀ, ਬਹੁਤ ਬੱਚਾ ਕੈਨੇਡਾ ਜਾਂਦਾ ਸੀ। ਹੁਣ ਕੈਪਿੰਗ ਤੋਂ ਬਾਅਦ ਲਿਮਿਟਿਡ ਬੱਚੇ ਹੀ ਜਾ ਪਾਣਗੇ, ਫਿਰ ਬਾਕੀ ਬੱਚਿਆਂ ਦਾ ਕੀ ਹੋਏਗਾ?
ਦੇਖੋ, ਫਿਰ ਬਾਰ-ਬਾਰ ਗੱਲ ਉੱਥੇ ਆਉਂਦੀ। ਸੋ ਜਿੰਨੇ ਅਗਰ ਜਾਣਾ ਆ ਤਾਂ ਆਪਣਾ ਸਕੋਰ ਤਾਂ ਸਹੀ ਕਰ ਹੀ ਸਕਦਾ। ਸਾਡੇ ਜਿੰਨਾ ਵੱਡਾ ਰੌਲਾ ਪਾਉਣ ਦਾ ਕੰਮ ਮੇਨ ਇਹੀ ਆ, ਉਹਨਾਂ ਨੂੰ ਐਜੂਕੇਟ ਕਰਨਾ। ਅਗਰ ਤੁਸੀਂ ਹੁਣੇ ਕੁਆਲੀਫਾਈ ਨਹੀਂ ਕਰ ਸਕਦੇ, ਨੈਕਸਟ ਈਅਰ ਵੀ ਜਾ ਸਕਦੇ ਆ। ਪਰ ਪਹਿਲਾਂ ਵੀ ਕੀ ਸੀਗਾ, ਅਗਰ ਕੋਈ ਬੰਦਾ ਕੁਆਲੀਫਾਈ ਨਹੀਂ ਕਰਦਾ ਸੀਗਾ ਤਾਂ ਉਹ ਜਿਹੜੇ ਵੱਡੇ ਵੱਡੇ ਪੈਕੇਜ ਮਿਲਦੇ ਸੀ ਸਾਨੂੰ 25-30 ਲੱਖ ਰੁਪਏ ਦੇ, ਸਾਨੂੰ ਇਹ ਨਹੀਂ ਪਤਾ ਸੀ ਕਿੱਥੇ ਪੜਨ ਚੱਲੇ ਆ, ਤੁਹਾਡੀ ਫੀਸ ਨਹੀਂ ਸੀ ਪਹੁੰਚਾਈ ਜਾਂਦੀ। ਤੁਸੀਂ ਉਸ ਚੀਜ਼ ਤੋਂ ਹੁਣ ਬਚ ਸਕਦੇ ਹੋ। ਅਗਰ ਆਪਣਾ ਸਕੋਰ ਗੁੱਡ ਕਰ ਲਿਆ ਤੁਸੀਂ, ਤੁਹਾਡੇ ਐਜੂਕੇਸ਼ਨ ਕ੍ਰੈਡੈਂਸ਼ੀਅਲ ਬਹੁਤ ਵਧੀਆ ਨੇ, ਤਾਂ ਤੁਹਾਨੂੰ ਸੀਟ ਵਿੱਚ ਤੁਸੀਂ ਆਪਣੇ ਆਪ ਹੀ ਆ ਜਾਣਾ। ਸੋ ਇੰਸਟੈਡ 3-4 ਲੱਖ ਜਿਹੜਾ ਨੰਬਰ ਉਹਨਾਂ ਨੇ ਘੱਟ ਕੀਤੇ ਨੇ, ਉਹ ਤੁਹਾਡੇ ਭਲੇ ਲਈ ਕੀਤੇ ਨੇ, ਕੁਝ ਰੋਂਗ ਨਹੀਂ ਹੋਇਆ।
ਜੀ, ਅੱਛਾ, ਇਹਦੇ ਵਿੱਚ ਇਹ ਵੀ ਤਾਂ ਹੁਣ ਇੱਕ ਚੀਜ਼ ਹੋ ਜਾਏਗੀ ਕਿ ਫੋਰ ਐਗਜ਼ਾਮਪਲ ਇਹ ਵਾਲੇ ਕਾਲਜ ਦੇ ਕੋਲ ਇੰਨਾ ਹੀ ਕੋਟਾ ਹੈਗਾ ਆ ਬੱਚਿਆਂ ਨੂੰ, ਮਤਲਬ ਜਿਨ੍ਹਾਂ ਨੇ ਪਹਿਲਾਂ ਪਹਿਲਾਂ ਅਪਲਾਈ ਕਰ ਦਿੱਤਾ ਠੀਕ ਹੈ, ਬਾਕੀਆਂ ਨੂੰ ਮਨਪਸੰਦ ਕਾਲਜ, ਮਨਪਸੰਦ ਕੋਰਸ ਨਹੀਂ ਮਿਲ ਪਾਏਗਾ, ਮਨਪਸੰਦ ਪ੍ਰੋਵਿੰਸ ਨਹੀਂ ਮਿਲ ਪਾਏਗਾ।
ਜਿਹੜੇ ਹਰ ਇੱਕ ਪ੍ਰੋਵਿੰਸ ਵਿੱਚ ਬਹੁਤ ਜ਼ਿਆਦਾ ਪਬਲਿਕ ਕਾਲਜਸ ਨੇ, ਜ਼ਰੂਰੀ ਥੋੜੀ ਆਪਾਂ ਸਿਰਫ ਇੱਕੋ ਹੀ ਕਾਲਜ ਵਿੱਚ ਜਾਣਾ। ਸੇਮ ਤਰੀਕੇ ਦੇ ਪ੍ਰੋਗਰਾਮ ਨਾਲ ਦੇ ਕਾਲਜ ਵਿੱਚ ਮਿਲ ਜਾਂਦੇ ਨੇ, ਸੇਮ ਪ੍ਰੋਵਿੰਸ ਵਿੱਚ ਮਿਲ ਜਾਂਦੇ ਨੇ, ਜਿਨ੍ਹਾਂ ਦਾ ਫਿਊਚਰ ਆਲਮੋਸਟ ਸੇਮ ਹੁੰਦਾ। ਜਿਹੜਾ ਮੇਨ ਕਾਲਜ ਦੀ ਗੱਲ ਆਈ ਆ, ਸਾਡੀ ਕਾਲਜ ਪ੍ਰੈਫਰੈਂਸ ਜ਼ਿਆਦਾਤਰ ਆਪਣੀ ਨਹੀਂ ਹੁੰਦੀ, ਸਾਨੂੰ ਉਹ ਸਾਡਾ ਰਿਸ਼ਤੇਦਾਰ ਜਾਂ ਫਰੈਂਡ ਥੋਪ ਦਿੰਦਾ ਸਾਡੇ ਤੇ ਵੀ ਫਲਾਣੇ ਕਾਲਜ ਆ ਜਾ, ਉੱਥੇ ਈਜ਼ੀ ਪੜ੍ਹਾਈ ਆ, ਉੱਥੇ ਈਜ਼ੀ ਆਪਾਂ ਅਸਾਈਨਮੈਂਟਸ ਕਰ ਲਵਾਂਗੇ ਔਰ ਤੈਨੂੰ ਮੇਬੀ ਇੱਕ ਜਾਂ ਦੋ ਦਿਨ ਕਲਾਸਾਂ ਲਾਉਣੀਆਂ ਪੈਣਗੀਆਂ। ਉਸ ਚੀਜ਼ ਨੇ ਪ੍ਰੋਬਲਮ ਕ੍ਰੀਏਟ ਕਰਨੀ ਆ। ਸੋ ਜ਼ਰੂਰੀ ਨਹੀਂ ਅਗਰ ਤੁਸੀਂ let's suppose ਇੱਕ ਕਾਲਜ ਵਿੱਚ ਤੁਹਾਨੂੰ ਕੋਰਸ ਨਹੀਂ ਮਿਲਦਾ, ਸੇਮ ਪ੍ਰੋਵਿੰਸ ਵਿੱਚ ਜਾਂ ਨਾਲ ਦੇ ਪ੍ਰੋਵਿੰਸ ਵਿੱਚ ਜਿੱਥੇ ਤੁਹਾਨੂੰ ਕੰਮ ਵੀ ਵਧੀਆ ਮਿਲ ਸਕਦਾ ਹੈ, ਰਹਿਣ ਸਹਿਣ ਸੌਖਾ ਹੋ ਸਕਦਾ ਹੈ, ਸੇਮ ਕੋਰਸ ਉਹੋ ਜਿਹੇ ਕਾਲਜ ਨੂੰ ਚੂਜ਼ ਕਰੋ ਤਾਂ ਕਿ ਤੁਹਾਡਾ ਫਿਊਚਰ ਬਹੁਤ ਵਧੀਆ ਈਜ਼ੀਲੀ ਸਿਕਿਉਰ ਹੋ ਜਾਏਗਾ।
ਜੀ, ਅੱਛਾ, ਤੁਸੀਂ ਪੈਕੇਜ ਦੀ ਗੱਲ ਕੀਤੀ ਹੈ ਨਾ, ਪੈਕੇਜ ਤਾਂ ਬੱਚਿਆਂ ਨੂੰ ਲੱਗਦਾ ਕਿ ਸਿਕਿਉਰ ਆ ਸਾਡੇ ਲਈ, ਉੱਦਾਂ ਸਾਨੂੰ ਪਤਾ ਨਹੀਂ, ਅਸੀਂ ਪਹਿਲਾਂ 2, 4, 5 ਲੱਖ ਰੁਪਏ ਵੀ ਦੇਵਾਂਗੇ, 10 ਵੀ ਲੱਖ ਦੇਵਾਂਗੇ, ਉਹ ਡੁੱਬ ਜਾਂਦੇ ਨੇ ਪੈਸੇ, ਹਨਾ? ਤੇ ਬੱਚਿਆਂ ਨੂੰ ਲੱਗਦਾ ਕਿ ਪੈਕੇਜ ਤਾਂ ਠੀਕ ਹੈ ਜੀ, ਵੀਜ਼ਾ ਆਇਆ ਤਾਂ ਪੈਸੇ ਦੇਣੇ, ਨਹੀਂ ਆਏ ਤੇ ਮੇਰਾ ਤਾਂ ਪੈਸਾ ਸਿਕਿਉਰ ਹੋ ਗਿਆ।
ਦੇਖੋ ਮੈਡਮ, ਇਹਦੇ ਵਿੱਚ ਅੰਦਰ ਇੱਕ ਭੇਦ ਆ। ਹੁਣ ਤੁਸੀਂ ਕਿਹਾ 2-4 ਲੱਖ, 5 ਲੱਖ ਲਾਵਾਂਗੇ, ਡੁੱਬ ਜਾਣ। ਡੁੱਬਦੇ ਕਿੱਦਾਂ ਨੇ?
ਅਗਰ ਤੁਸੀਂ ਫੀਸ ਆਪਣੀ ਕਿਸੇ ਵੀ ਕਾਲਜ ਨੂੰ ਆਪ ਪੇ ਕੀਤੀ ਆ, GIC ਤੁਸੀਂ ਆਪਣੀ ਆਪ ਪੇ ਕੀਤੀ ਆ, ਤੁਹਾਡੇ ਕੋਲ ਸਾਰਾ ਪ੍ਰੋਪਰ ਰੈਕੋਰਡ ਹੁੰਦਾ, ਰਸੀਟਸ ਹੁੰਦੀਆਂ ਨੇ। ਜਸਟ ਇਨ ਕੇਸ ਤੁਹਾਡਾ ਵੀਜ਼ਾ ਅਗਰ ਰਿਫਿਊਜ਼ ਹੋ ਜਾਂਦਾ ਹੈ, ਤਾਂ ਤੁਹਾਡੇ ਕੋਲ ਸਾਰੇ ਹੱਕ ਨੇ, ਤੁਸੀਂ ਉਹ ਫੀਸ ਵੀ ਮੁੜਾ ਸਕਦੇ ਹੋ, GIC ਵੀ ਮੁੜੇਗੀ। ਸੋ ਤੁਹਾਡਾ ਨੁਕਸਾਨ ਕਿੱਥੇ ਹੋਇਆ? ਪ੍ਰੋਬਲਮ ਇਹ ਆ, ਅਸੀਂ ਉਹ ਆਪਣਾ ਸਾਰਾ ਕੁਝ ਆਪ ਕਰਨਾ ਨਹੀਂ ਚਾਹੁੰਦੇ। ਅਸੀਂ ਕਿਸੇ ਕੰਸਲਟੈਂਟ ਕੋਲ ਜਾਂਦੇ ਆ ਜਿਹੜਾ ਸਾਨੂੰ ਇੱਕ ਵਧੀਆ ਜਿਹਾ ਪੈਕੇਜ ਬਣਾ ਕੇ ਦੇ ਦਿੰਦਾ। ਜਦੋਂ ਤੁਹਾਡਾ ਵੀਜ਼ਾ ਆ ਗਿਆ ਨਾ, ਤੁਸੀਂ ਪੁੱਛ ਸਕਦੇ ਕਿਹੜੇ ਕਾਲਜ ਚੱਲੇ ਆ, ਕਿਹੜਾ ਕੋਰਸ ਤੁਸੀਂ ਲੈਣਾ ਆ। ਉਹਨਾਂ ਤੁਹਾਨੂੰ ਕਹਿਣਾ ਵੀਜ਼ੇ ਤੋਂ ਬਾਅਦ 25, 28, 30 ਲੱਖ ਰੁਪਇਆ ਅਸੀਂ ਲਵਾਂਗੇ, ਜਦ ਕਿ ਉਹ ਸਾਰੇ ਵੀਜ਼ੇ ਦਾ ਖਰਚਾ 15, 16 ਲੱਖ ਰੁਪਇਆ ਹੀ ਹੁੰਦਾ। ਸੋ ਕੰਸਲਟੈਂਟ ਤੁਹਾਡੇ ਜਾਣ ਤੋਂ ਪਹਿਲਾਂ ਇੰਡੀਆ 'ਚ ਹੀ ਮੋਟਾ ਕਮਿਸ਼ਨ ਪਹਿਲਾਂ ਹੀ ਬਣਾ ਜਾਂਦਾ।
ਪਰ ਇਹੀ ਤਾਂ ਮੇਨ ਗੱਲ ਆ, ਸਾਡੇ ਪੰਜਾਬੀ ਬੱਚੇ ਮਿਹਨਤ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਹੁੰਦਾ ਵੀ ਠੀਕ ਹੈ, ਜਿਹੜਾ ਵੀ ਏਜੰਟ ਲੱਭਿਆ, ਅਸੀਂ ਤੁਹਾਨੂੰ ਇੰਨਾ ਪੈਸਾ ਦੇ ਦਾਂਗੇ, 20 ਲੈਣਾ 20 ਲੈ ਲਓ, 25 ਲੈਣਾ 25 ਲੈ ਲਓ, ਸਾਰੀ ਮਿਹਨਤ ਤੁਹਾਡੀ। ਬਹੁਤ ਸਾਰੇ ਬੱਚਿਆਂ ਨੂੰ ਤਾਂ ਇਹ ਨਹੀਂ ਪਤਾ ਮੈਨੂੰ ਕਿਹੜਾ ਕਾਲਜ ਦਿੱਤਾ ਜਾ ਰਿਹਾ ਹੈ ਨਾ।
ਇਹੀ ਤਾਂ ਪ੍ਰੋਬਲਮ, ਆਪਾਂ ਆਪ ਦੇਖਦੇ ਹੀ ਨਹੀਂ ਨਾ ਹੈਗੇ। ਔਰ ਤੁਹਾਡੇ ਕੋਲ ਜਦੋਂ ਤੁਸੀਂ ਐਪਲੀਕੇਸ਼ਨ ਸ਼ੁਰੂ ਕਰਦੇ, ਕੰਟਰੈਕਟ ਸਾਈਨ ਕਰ ਲੈਂਦੇ ਆ ਵੀ ਆਪਾਂ ਉਹਨਾਂ ਨੂੰ ਕੁਝ ਪੁੱਛ ਨਹੀਂ ਸਕਦੇ। All we care is visa. ਸਾਨੂੰ ਸਿਰਫ ਇੱਕ ਵਰਡ ਸੁਣਨਾ ਚੰਗਾ ਲੱਗਦਾ, ਕੈਨੇਡਾ। ਜਦੋਂ ਕੈਨੇਡਾ ਤੁਸੀਂ ਆਪ ਜਾ ਸਕਦੇ ਹੋ, ਸਾਰਾ ਕੁਝ ਸਹੀ ਕਰ ਸਕਦੇ ਹੋ, ਤਾਂ ਆਪਣਾ ਫਿਊਚਰ ਕਿਸੇ ਦੇ ਹੱਥ ਵਿੱਚ ਇਦਾਂ ਕਿਉਂ ਫੜਾ ਸਕਦੇ ਹੋ?
ਸੋ ਬਿਲਕੁਲ ਜੀ, ਸਟੂਡੈਂਟ ਨੂੰ ਵੀ ਕਹਿੰਦੇ, ਮੈਂ ਵੀ ਹਮੇਸ਼ਾ ਸ਼ੋਜ਼ ਦੇ ਵਿੱਚ ਕਹਿੰਦੀ ਹਾਂ ਕਿ ਠੀਕ ਹੈ, ਤੁਹਾਡਾ ਬਹੁਤ ਸਾਰੇ ਬੱਚੇ ਨੂੰ ਹੁੰਦਾ ਕਿ ਮੇਰਾ ਪ੍ਰੋਫਾਈਲ ਵਧੀਆ ਹੈਗਾ, ਮੇਰਾ ਵੀਜ਼ਾ ਆ ਜਾਣਾ। ਨਹੀਂ, ਤੁਸੀਂ ਏਜੰਟ ਕਿਹੜਾ ਚੂਜ਼ ਕਰਦੇ ਹੋ, ਉਹਦੇ ਤੇ ਖੁਦ ਮਿਹਨਤ ਕਰ ਰਹੇ ਹੋ ਕਿ ਨਹੀਂ ਕਰ ਰਹੇ, ਇਹ ਬਹੁਤ ਜ਼ਰੂਰੀ ਹੈਗਾ। ਸੋ ਆਪਣੇ ਕਾਲਜ ਨੂੰ ਲੈ ਕੇ, ਆਪਣੇ ਕੋਰਸ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ ਆਪ ਵੀ ਮਿਹਨਤ ਕਰਿਆ ਕਰੋ ਤਾਂ ਕਿ ਤੁਹਾਨੂੰ ਨੁਕਸਾਨ ਨਾ ਝੱਲਣਾ ਪਵੇ। ਤੁਹਾਡੇ ਪੇਰੈਂਟਸ ਨੇ ਬੜੀ ਮੁਸ਼ਕਿਲ ਦੇ ਨਾਲ ਇੰਨਾ ਪੈਸਾ ਕਮਾਇਆ, ਜਿਹੜਾ ਤੁਸੀਂ ਕਹਿੰਦੇ ਕੋਈ ਨਹੀਂ 5 ਲੱਖ ਵੱਧ ਲੈ ਲਓ ਤਾਂ ਪਰ ਮੈਨੂੰ ਮਿਹਨਤ ਨਾ ਕਰਨੀ ਪਵੇ। ਅੱਛਾ, ਜਿਵੇਂ ਕਿ ਹੁਣ ਅਸੀਂ ਕੈਨੇਡਾ ਦੀ ਗੱਲ ਕਰ ਰਹੇ ਹਾਂ, ਚਲੋ ਤੁਸੀਂ ਕਹਿ ਰਹੇ ਹੋ ਕਿ ਕੈਨੇਡਾ ਦਾ ਬੱਚਾ ਜਾਵੇਗਾ, ਸਿਕਿਉਰ ਹੈਗਾ ਇਸ ਟਾਈਮ, ਹਨਾ? ਪਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜੇ ਅਟੈਸਟੇਸ਼ਨ ਲੈਟਰ ਸਟਾਰਟ ਵੀ ਹੋ ਗਈਆਂ, ਪਰ 4-4 5-5 ਮਹੀਨੇ ਵੀਜ਼ਾ ਹੀ ਨਹੀਂ ਆ ਰਿਹਾ ਕੈਨੇਡਾ।
ਮੈਮ ਦੇਖੋ, ਫਿਰ ਉਹੀ ਗੱਲ, ਉਹ ਇਹ ਨਿਊਜ਼ ਫੈਲਾ ਕੌਣ ਰਿਹਾ? ਅਟੈਸਟੇਸ਼ਨ ਲੈਟਰ ਜਿਹੜੇ ਰੂਲ ਚੇਂਜ ਹੋਏ ਸੀ ਜਨਵਰੀ 22 2024 ਨੂੰ ਹੋਏ ਸੀਗੇ ਔਰ ਉਹਨਾਂ ਨੇ ਕਿਹਾ ਸੀ 31 ਮਾਰਚ ਤੋਂ ਬਾਅਦ ਹਰ ਇੱਕ ਪ੍ਰੋਵਿੰਸ ਤੁਹਾਨੂੰ PAL, provincial attestation letter issue ਕਰਨੀ ਸ਼ੁਰੂ ਕਰ ਦੇਗਾ। ਅੱਜ ਅਗਰ April the and ਹੈ, ਸੋ ਅਜੇ ਇੱਕ ਮੰਥ ਹੋਇਆ ਹੁਣੇ ਅਜੇ ਅਟੈਸਟੇਸ਼ਨ ਲੈਟਰਸ ਇਸ਼ੂ ਹੋਣੇ ਸ਼ੁਰੂ ਹੋਈਆਂ। ਫਾਈਲ ਐਮਬੈਸੀ ਵਿੱਚ ਜਾਏਗੀ, ਮਿਨੀਮਮ 4 ਤੋਂ 6 ਹਫ਼ਤੇ ਤਾਂ ਲੱਗਣਗੇ। ਸੋ 4 ਤੋਂ 5 ਮਹੀਨੇ ਕਦੋਂ ਲੱਗੇ, ਉਹ ਮੈਨੂੰ ਸਮਝ ਨਹੀਂ ਲੱਗੀ। ਅਜੇ ਹੁਣੇ ਤਾਂ ਅਟੈਸਟੇਸ਼ਨ ਲੈਟਰਸ ਆਈਆਂ ਨੇ। ਸੋ ਸਾਡੇ ਕੋਲ ਜਿੰਨੀਆਂ ਵੀ ਪੁਰਾਣੀਆਂ ਆਫਰ ਸੀਗੀਆਂ, ਸੋ ਨਾਲੇ ਦੇਖੋ, ਔਰ ਅਟੈਸਟੇਸ਼ਨ ਲੈਟਰ ਦਾ ਜਿਹੜਾ ਪ੍ਰੋਸੈਸ ਆ ਬਹੁਤ ਸਿੰਪਲੀਫਾਈਡ ਆ। ਸਟੂਡੈਂਟ ਨੇ ਕੁਝ ਨਹੀਂ ਕਰਨਾ, ਆਲ ਦੇ ਗੋਨਾ ਡੂ, ਤੁਸੀਂ ਸਿਰਫ ਆਪਣੀ ਆਫਰ ਲੈਟਰ ਅਪਲਾਈ ਕਰਨੀ ਆ। ਜਦੋਂ ਤੁਸੀਂ 1 ਸਾਲ ਦੀ ਫੀਸ ਪੇ ਕਰ ਲਈ, ਤੁਸੀਂ ਐਜੂਕੇਸ਼ਨ ਕ੍ਰੈਡੈਂਸ਼ੀਅਲਸ ਉਹਨਾਂ ਨੂੰ ਭੇਜ ਦਿੱਤੇ ਨੇ, ਤਾਂ ਹਰ ਇੱਕ ਕਾਲਜ ਕੋਲ ਹਰ ਇੱਕ ਉਹਨਾਂ ਦੇ ਪ੍ਰੋਵਿੰਸ ਦਾ ਪੋਰਟਲ ਮਿਲ ਚੁੱਕਾ ਉਹਨਾਂ ਨੂੰ। ਉਹਨਾਂ ਨੇ ਤੁਹਾਡੇ ਬਿਹਾਫ ਤੇ ਆਪ ਹੀ PAL apply ਕਰਨੀ ਆ। ਸੋ ਜਦੋਂ ਤੁਹਾਨੂੰ ਫਾਈਨਲ LOA ਯਾਨੀ ਲੈਟਰ ਆਫ ਅਸੈਪਟੈਂਸ ਦੇਣੀ ਆ, ਤਾਂ ਤੁਹਾਨੂੰ PAL ਦੀ ਕਾਪੀ ਵੀ ਆ ਜਾਣੀ ਆ। ਸਾਨੂੰ ਐਕਸਟਰਾ ਵਰਕ ਕੀ ਕਰਨਾ ਪਿਆ? All we got to do, just follow the system.
ਤੁਸੀਂ ਸਟਾਰਟਿੰਗ ਰਿਸਰਚ ਪੂਰੀ ਕਰ ਲਓ, ਮੈਂ ਕੀ ਪੜ੍ਹਨ ਚੱਲਿਆ, ਕਿਹੜੇ ਪ੍ਰੋਵਿੰਸ ਪੜ੍ਹਨ ਚੱਲਿਆ, ਬਾਕੀ ਸਾਰਾ ਉਸ ਕਾਲਜ ਨੇ ਤੁਹਾਡੇ ਲਈ ਆਪ ਹੀ ਕਰ ਦੇਣਾ। ਸੋ ਆ ਵੀਜ਼ਾ ਲੇਟ ਹੋਣਾ, ਇਹੋ ਜਿਹੀਆਂ ਬੇਤੁਕੀਆਂ ਗੱਲਾਂ ਤੇ ਪਲੀਜ਼ ਟਰਸਟ ਨਾ ਕਰੋ।
ਜੀ, ਮੇਨ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕੈਨੇਡਾ ਹੁਣ ਬੱਚਾ ਜਾਏਗਾ ਸਿਕਿਉਰ ਹੈ ਔਰ ਈਜ਼ੀਲੀ ਵੀਜ਼ਾ ਆ ਰਹੇ ਨੇ ਬੱਚੇ।
ਜੀ ਬਿਲਕੁਲ ਆਣਗੇ।
ਜੀ, ਅੱਛਾ, ਦੂਜੀ ਗੱਲ ਕੈਨੇਡਾ ਦੇ ਵਿੱਚ, ਚਲੋ ਇਹ ਆਪਾਂ ਭੁੱਲ ਜਾਈਏ ਨਾ, ਜੋ ਵੀ ਕੈਪਿੰਗ ਸਿਸਟਮ ਇਹ ਉਹ ਸਭ ਤੁਸੀਂ ਕਿਹਾ ਕਿ ਸੌਰਟ ਹੁੰਦਾ ਹੀ ਜਾ ਰਿਹਾ ਹੈ, ਬਾਕੀ ਚੀਜ਼ਾਂ ਕਲੀਅਰ ਹੋ ਰਹੀਆਂ ਬੱਚਿਆਂ ਨੂੰ ਕਿ ਅਸੀਂ ਪਬਲਿਕ ਕਾਲਜ ਦੇ ਵਿੱਚ ਹੀ ਜਾਣਾ, ਕਿੱਦਾਂ ਜਾਣਾ। ਦੂਜੀ ਗੱਲ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਦੀਆਂ ਬਹੁਤ ਸਾਰੀਆਂ ਅਸੀਂ ਵੀਡੀਓਜ਼ ਵੀ ਦੇਖਦੇ ਆ ਵਾਇਰਲ ਹੋ ਰਹੀਆਂ, ਜਾਂ ਬਾਕੀ ਏਜੰਟਸ ਵੀ ਦੱਸ ਰਹੇ ਨੇ, ਬਹੁਤ ਸਾਰੀਆਂ ਖਬਰਾਂ ਫੈਲੀਆਂ ਹੋਈਆਂ ਨੇ ਕਿ ਕੈਨੇਡਾ ਦੇ ਵਿੱਚ ਨਸ਼ੇ ਬਹੁਤ ਵੱਧ ਗਏ, ਕ੍ਰਾਈਮ ਬਹੁਤ ਵੱਧ ਗਿਆ, ਕੰਮ ਬੱਚਿਆਂ ਨੂੰ ਮਿਲ ਨਹੀਂ ਰਿਹਾ, ਉੱਥੇ ਜਾ ਕੇ ਫਿਰ ਉਹ ਨਸ਼ਿਆਂ 'ਚ ਜਾਂ ਗਲਤ ਕੰਮਾਂ ਦੇ ਵਿੱਚ ਪੈ ਰਹੇ ਨੇ।
ਦੇਖੋ, ਮੈਂ ਇਸ ਚੀਜ਼ ਥੋੜਾ ਹੋਰ ਚਾਨਣਾ ਪਾਉਣਾ ਚਾਹੂੰਗਾ। ਆਪਾਂ ਸਾਰੇ ਜਾਣੇ ਅੱਜ ਕਹਿ ਰਹੇ ਹਾਂ ਜੀ ਕੈਨੇਡਾ 'ਚ ਨਸ਼ਾ ਬਹੁਤ ਵੱਧ ਗਿਆ, ਕੈਨੇਡਾ ਵਿੱਚ ਕ੍ਰਾਈਮ ਬਹੁਤ ਵੱਧ ਗਿਆ, ਪਰ ਇਹ ਫੈਲਾ ਕੌਣ ਰਿਹਾ? ਅਗਰ ਤੁਸੀਂ ਉਹਨੂੰ ਰਿਐਲਿਟੀ ਨੂੰ ਬਾਹਰ ਦੇਖੀਏ, ਕੀ ਗੱਲ ਕ੍ਰਾਈਮ ਪਹਿਲਾਂ ਕਿਸੇ ਨਹੀਂ ਸੀਗਾ? ਕੀ ਗੱਲ ਨਸ਼ੇ ਪਹਿਲਾਂ ਉੱਥੇ ਕੈਨੇਡਾ ਨਹੀਂ ਮਿਲਦੇ ਜਾਂ ਇੰਡੀਆ ਨਹੀਂ ਮਿਲਦੇ? ਇਹ ਸਾਡੇ ਤੇ ਡਿਪੈਂਡ ਕਰਦਾ ਅਸੀਂ ਉਹ ਨਸ਼ੇ ਚੂਜ਼ ਕਰਨੇ ਆ ਜਾਂ ਨਹੀਂ ਚੂਜ਼ ਕਰਨੇ। ਅੱਜ ਕੱਲ੍ਹ ਜੋ ਵੀ ਦੌਰ ਚੱਲ ਰਿਹਾ, ਉਹ ਹੈਗਾ ਸੋਸ਼ਲ ਮੀਡੀਆ ਦੌਰ। ਇੱਕ ਛੋਟੀ ਜਿਹੀ ਵੀ ਗੱਲ ਹੋ ਜੇ, ਆਪਾਂ ਉਹਨੂੰ 10 ਗੁਣਾ ਵੱਡਾ ਕਰਕੇ ਉਹਨੂੰ ਸੋਸ਼ਲ ਮੀਡੀਆ ਤੇ ਪਾਵਾਂਗੇ। ਪਾਵਾਂਗੇ ਵੀ ਕਾਹਦੇ ਲਈ? ਤਾਂ ਕਿ ਉਹ ਮਸਾਲਾ ਲੋਕਾਂ ਨੂੰ ਪਹੁੰਚ ਸਕੇ। ਵੀਡੀਓ ਉਹੀ ਵਾਇਰਲ ਹੋਏਗੀ ਜਿਹਦੇ ਵਿੱਚ ਲੋਕਾਂ ਨੂੰ ਦੇਖਣ ਨੂੰ ਕੁਝ ਮਿਲੇਗਾ। ਸੋ ਜਿਹੜਾ ਕ੍ਰਾਈਮ ਵੱਧਦਾ ਪਿਆ, ਜੋ ਨਸ਼ੇ ਵੱਧਦੇ, ਥਰੂ ਆਊਟ ਦਾ ਵਰਲਡ ਆ, ਇੰਡੀਆ ਵਿੱਚ ਵੀ ਹੈਗਾ, ਆਸਟ੍ਰੇਲੀਆ ਵਿੱਚ ਵੀ ਹੈਗਾ, ਯੂਕੇ ਵਿੱਚ ਵੀ ਆ। ਆਪਾਂ ਸਿਰਫ ਕੈਨੇਡਾ ਨੂੰ ਹੀ ਹਿੱਟ ਲਿਸਟ ਤੇ ਕਿਉਂ ਕੀਤਾ ਹੋਇਆ? ਪਹਿਲਾਂ ਵੀ ਹੁੰਦਾ ਸੀਗਾ, ਪਰ ਉਹ ਕਦੀ ਨਿਊਜ਼ ਵਿੱਚ ਬਾਹਰ ਨਹੀਂ ਸੀ ਆਉਂਦਾ। ਅਗਰ ਕਦੀ ਕਿਤੇ ਵੀ ਕੁਝ ਵੀ ਹੋ ਗਿਆ, ਮਾੜੀ ਜਿਹੀ ਛੋਟੀ ਜਿਹੀ ਗੱਲ ਹੁੰਦੀ ਆ, ਉਹਨੂੰ ਐਡਾ ਵੱਡਾ ਆਪਾਂ ਮੈਸੇਜ ਬਣਾ ਕੇ ਔਰ ਇੱਕ ਹੀ ਚੀਜ਼, ਕੈਨੇਡਾ ਬੰਦ ਆ ਜੀ, ਕੈਨੇਡਾ ਕਬਰਿਸਤਾਨ ਬਣ ਗਿਆ, ਕੈਨੇਡਾ ਨਸ਼ੇ ਮਿਲਣ ਲੱਗੇ। ਸਾਨੂੰ ਕੈਨੇਡਾ ਰਹਿੰਦਿਆਂ ਨੂੰ 16 ਸਾਲ ਹੋ ਗਏ, ਧੱਕੇ ਨਾਲ ਕਿਸੇ ਨੇ ਆ ਕੇ ਨਸ਼ੇ ਸਾਡੇ ਮੂੰਹ ਵਿੱਚ ਕਦੀ ਨਹੀਂ ਪਾਏ। ਉਹ ਸਾਡੀ ਚੋਇਸ ਆ, ਉਹ ਨਸ਼ੇ ਕਰਨੇ ਆ ਇੰਡੀਆ ਬੈਠ ਕੇ ਕਰਨੇ ਆ ਜਾਂ ਕੈਨੇਡਾ ਬੈਠ ਕੇ ਕਰਨੇ ਆ। ਕਰਨੇ ਆ ਜਾਂ ਨਹੀਂ ਕਰਨੇ ਤੁਹਾਡੇ ਤੇ ਡਿਪੈਂਡ ਕਰਦਾ। ਸੋ ਤੁਸੀਂ ਕਿਸੇ ਵੀ ਕ੍ਰਾਈਮ ਦਾ ਹਿੱਸਾ ਬਣਨਾ ਜਾਂ ਨਹੀਂ ਬਣਨਾ ਤੁਹਾਡੇ ਤੇ ਡਿਪੈਂਡ ਕਰਦਾ। ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਤੇ ਪਲੀਜ਼ ਲੋਕੀ ਟਰਸਟ ਥੋੜਾ ਘੱਟ ਕਰਿਆ ਕਰੋ। ਇਹ ਸਾਰੇ ਪਾਸੇ ਆ, ਪਰ ਪ੍ਰੋਬਲਮ ਸਿਰਫ ਉਹ ਸੋਸ਼ਲ ਮੀਡੀਆ ਸਟਾਰਸ ਦੀ ਆ ਜਿਹੜੇ ਇੱਕ ਛੋਟੀ ਜਿਹੀ ਚੀਜ਼ ਨੂੰ 10 ਗੁਣਾ ਵੱਡਾ ਕਰਕੇ ਪ੍ਰੈਜ਼ੈਂਟ ਕਰ ਦਿੰਦੇ ਨੇ ਤਾਂ ਕਿ ਉਹਨਾਂ ਦੀ ਵੀਡੀਓਜ਼ ਵਾਇਰਲ ਹੋ ਸਕਣ।
ਅੱਛਾ, ਇੱਕ ਉਹ ਵੀ ਗੱਲ ਹੈ ਕਿ ਕਹਿੰਦੇ ਕਿ ਉੱਥੇ ਕੰਮ ਨਹੀਂ ਮਿਲਦਾ, ਜਿਸ ਵਜ੍ਹਾ ਦੇ ਨਾਲ ਬੱਚੇ ਇਹਨਾਂ ਚੀਜ਼ਾਂ ਵੱਲ ਚਲੇ ਜਾਂਦੇ ਨੇ। ਦੂਜਾ ਮੈਂ ਇਹਦੇ ਤੇ ਇਹ ਵੀ ਸਵਾਲ ਪੁੱਛਣਾ ਚਾਹਾਂਗੀ ਕਿ ਬੱਚੇ ਨਾ, ਬਹੁਤ ਸਾਰੇ ਬੱਚੇ ਇੱਥੋਂ, ਠੀਕ ਹੈ, ਉਹਨਾਂ ਦਾ ਮੇਨ ਮਕਸਦ 70% ਅਸੀਂ ਪੰਜਾਬੀ ਬੱਚਾ ਲੈ ਲਈਏ ਨਾ, ਇਹੀ ਹੈ ਕਿ ਮੈਨੂੰ ਕੈਨੇਡਾ ਪਹੁੰਚਾ ਦਿਓ ਬਸ। ਉੱਥੇ ਜਾ ਕੇ ਉਹ ਪੜ੍ਹਦਾ ਨਹੀਂ ਉਹ, ਹਨਾ, ਇੱਕ ਦੋ ਦਿਨ ਕਲਾਸ ਲਾਈ ਹੈ ਜਾਂ ਨਹੀਂ ਲਾਈ, ਬਸ ਮੇਨ ਚੀਜ਼ ਹੈ ਕਿ ਮੈਂ ਜਾਂਦਾ ਪੈਸਾ ਕਮਾਉਣ ਲੱਗ ਜਾਵਾਂ, ਹਨਾ। ਪੇਰੈਂਟਸ ਵੀ ਇੱਥੋਂ ਫੋਰਸ ਕਰਦੇ ਨੇ ਕਿ ਅਸੀਂ 20-25 ਲੱਖ ਰੁਪਏ ਜੀ ਅੱਗੇ ਅਗਲੇ ਬੰਦੇ ਤੋਂ ਫੜ ਕੇ ਭੇਜਿਆ, ਮੈਨੂੰ ਇੱਕ ਸਾਲ ਦੇ ਅੰਦਰ ਅੰਦਰ ਵਾਪਸ ਕਰ ਦਿਓ। ਸੋ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਤੁਸੀਂ ਜੇ ਆਪਣੇ ਕੰਮ ਦੀ ਗੱਲ ਕੀਤੀ ਸੀਗੀ, ਸੋ ਕੰਮ ਮੈਡਮ ਕੈਨੇਡਾ ਵਿੱਚ ਹੈਗਾ ਬਹੁਤ ਵਧੀਆ। ਮੈਂ ਕਾਫੀ ਵਾਰ, ਆਲਮੋਸਟ ਡੇਢ ਦੋ ਸਾਲ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ, ਪਲੀਜ਼ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਆ ਜਾਓ। ਤੁਸੀਂ ਅਗਰ ਕੈਨੇਡਾ ਚੱਲੇ ਆ, ਤੁਹਾਨੂੰ ਇੱਕ ਮਾਈਂਡ ਸੈਟ ਪਹਿਲਾਂ ਬਣਾ ਕੇ ਜਾਣਾ ਪੈਣਾ, ਉੱਥੇ ਮਿਹਨਤ ਕਰਨੀ ਪੈਣੀ ਆ। ਔਰ ਤੁਹਾਨੂੰ ਦੋ ਤਿੰਨ ਸਿਟੀਜ਼ ਜੋ ਕਿ ਬਹੁਤ ਹਾਈਲਾਈਟਡ ਹੁੰਦੀਆਂ ਨੇ, ਬਰੈਂਪਟਨ, ਟੋਰਾਂਟੋ ਤੇ ਸਰੀ, ਇਹਨਾਂ ਚੀਜ਼ਾਂ ਤੋਂ ਅਗਰ ਬਾਹਰ ਆ ਜਾਓਗੇ ਤਾਂ ਬਰੈਂਪਟਨ ਦੇ 200-250 ਕਿਲੋਮੀਟਰ ਬਾਹਰ ਹੀ ਬਹੁਤ ਵੱਡੀ ਵੱਡੀ ਸਿਟੀਜ਼ ਹੈਗੀਆਂ ਨੇ। ਕਿੰਗਸਟਨ ਵਿੱਚ ਤੁਸੀਂ ਜ਼ਰੂਰ ਆਪਣੇ ਰਹਿ ਸਕਦੇ ਹੋ, ਨਾਇਗਰਾ ਫਾਲਸ ਵਿੱਚ ਰਹਿ ਸਕਦੇ ਹੋ, ਵਿੰਡਸਰ ਵਿੱਚ ਰਹਿ ਸਕਦੇ ਹੋ। ਨਿਕਲੋ ਤਾਂ ਸਹੀ। ਅਸੀਂ ਨਿਕਲਣਾ ਨਹੀਂ ਚਾਹੁੰਦੇ। ਅਸੀਂ ਸਿਰਫ ਕੋਈ ਵੀ ਰਿਸ਼ਤੇਦਾਰ ਜਾਂ ਫਰੈਂਡ ਦੇ ਕਰਕੇ ਇਸ ਬਰੈਂਪਟਨ, ਟੋਰਾਂਟੋ ਵਿੱਚ ਹੀ ਜਾਂਦੇ ਹਾਂ। ਅਗਰ ਕਿਸੇ ਵੀ ਜਗ੍ਹਾ ਵਿੱਚ 50,000 ਕੋਈ ਜੌਬਸ ਨੇ, ਉੱਥੇ ਅਗਰ 6 ਮਹੀਨਿਆਂ ਵਿੱਚ ਹੀ 5 ਲੱਖ ਬੰਦਾ ਚੱਲੇਗਾ ਤਾਂ ਹਰ ਇੱਕ ਨੂੰ ਜੌਬ ਨਹੀਂ ਮਿਲਣੀ। ਪਰ ਇਹਦਾ ਮਤਲਬ ਇਹ ਨਹੀਂ ਸਾਰੇ ਕੈਨੇਡਾ 'ਚ ਕੰਮ ਨਹੀਂ ਹੈਗਾ। ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਵੀ ਜਾਓਗੇ, ਸਿਰਫ ਵੈਂਕੂਵਰ, ਸਰੀ ਵਿੱਚ ਜਾਓਗੇ ਤੇ ਕੰਮ ਘੱਟ ਮਿਲੇਗਾ। ਪਰ ਸਰੀ ਤੋਂ 200-250 ਕਿਲੋਮੀਟਰ ਅਗਰ ਥੋੜੀ ਬਾਹਰ ਆਉਂਦੇ, ਕਿਲੋਨਾ, ਕੈਮਲੂਪਸ, ਵਰਨਨ, ਕਿਤੇ ਵੀ ਜਾਓ, ਕੰਮ ਜ਼ਰੂਰ ਹੈਗਾ। ਪਰ ਸਿਰਫ ਸਾਡੇ ਲੱਭਣ ਦਾ, ਸਾਡੇ ਕੰਮ ਕਰਨ ਦਾ ਨਜ਼ਰੀਆ ਡਿਫਰੈਂਟ ਹੋ ਗਿਆ। ਕੰਮ ਵੀ ਕਰ ਸਕਦੇ ਹਾਂ, ਤੁਸੀਂ ਆਪਣੀ ਫੀਸ ਨੂੰ ਪੇ ਆਫ ਹੀ ਕਰ ਸਕਦੇ, ਬਟ ਮਿਹਨਤ ਕਰਨੀ ਪੈਣੀ ਆ।
ਅੱਛਾ, ਹੁਣ ਆਪਾਂ ਆ ਜਾਂਦੇ, ਜਿਵੇਂ ਪਹਿਲਾਂ ਗੱਲ ਕੀਤੀ ਨਾ ਕਿ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਹਿੰਦੇ ਨਹੀਂ ਜ਼ਿਆਦਾ ਨੌਲੇਜ ਵੀ ਖਰਾਬ ਕਰਦੀ ਹੈ। ਇੰਨੇ ਸ਼ੋਜ਼ ਦੇਖ ਰਹੇ ਨੇ, ਹਰ ਕੋਈ ਕਹਿ ਰਿਹਾ ਅਸੀਂ ਬੈਸਟ ਹੈਗੇ, ਅਸੀਂ ਬੈਸਟ ਹੈ। ਸੋ ਬੱਚਿਆਂ ਨੂੰ ਸਮਝ ਨਹੀਂ ਆ ਰਹੀ ਮੇਰੇ ਲਈ ਏਜੰਟ ਕਿਹੜਾ ਬੈਸਟ ਹੈ। ਸੋ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂਗੀ, ਜਿਵੇਂ ਕਿ ਤੁਸੀਂ RCIC member ਹੈਗੇ ਹੋ ਨਾ, ਪਹਿਲਾਂ ਤਾਂ ਇਹ ਦੱਸੋ RCIC member ਇੱਕ ਨਾਰਮਲ ਏਜੰਟ ਦੇ ਵਿੱਚ ਕੀ ਫਰਕ ਹੈ, ਔਰ ਉਸ ਤੋਂ ਬਾਅਦ ਮੇਰਾ ਸਵਾਲ ਇਹ ਰਹੇਗਾ ਕਿ ਬੱਚੇ ਕਿੱਦਾਂ ਆਪਣਾ ਏਜੰਟ ਚੂਜ਼ ਕਰਨ।
ਸੋ RCIC is regulated Canadian immigration consultant. ਉਹ ਬਣੀਦਾ ਕਿੱਦਾਂ ਜੀ? ਕੈਨੇਡਾ ਜਾ ਕੇ ਪ੍ਰੋਪਰ ਪਹਿਲਾਂ ਪੜ੍ਹਾਈ ਕਰੋ, ਇਮੀਗ੍ਰੇਸ਼ਨ ਦੀ ਸਟੱਡੀ ਕਰੋ, ਵਧੀਆ ਤੁਸੀਂ ਆਈਲੈਟਸ ਦਾ ਸਕੋਰ ਲਓਗੇ, ਫਿਰ ਤੁਸੀਂ EPE ਦਾ ਐਗਜ਼ਾਮ ਕਲੀਅਰ ਕਰਦੇ ਆ, then ਤੁਸੀਂ ਜਾ ਕੇ RCIC ਬਣਦੇ ਆ। ਜਦੋਂ ਤੁਸੀਂ RCIC ਬਣ ਗਏ, ਤੁਹਾਨੂੰ ਇੱਕ ਮਿਲੇਗਾ APR, authorized paid representative portal, ਜਿਹੜਾ IRCC ਨਾਲ ਡਾਇਰੈਕਟਲੀ ਤੁਹਾਡਾ ਲਿੰਕ ਹੁੰਦਾ। ਸੋ ਮਤਲਬ ਤੁਹਾਨੂੰ ਇੱਕ ਗਵਰਨਮੈਂਟ ਵਧੀਆ ਪੋਰਟਲ ਦੇ ਦਿੰਦੀ ਹੈ ਜਿਹਨੂੰ ਉਹ 24 ਘੰਟੇ ਆਪ ਵੀ ਟਰੈਕ ਕਰ ਸਕਦੇ ਨੇ ਵੀ ਉਹਦੇ ਵਿੱਚ ਐਪਲੀਕੇਸ਼ਨਸ ਕਿੱਦਾਂ ਦੀ ਜਾ ਰਹੀਆਂ ਨੇ। ਸੋ RCIC ਇੱਕ ਪ੍ਰੋਫੈਸ਼ਨਲ ਆ ਰਾਦਰ ਦਨ ਇੱਕ ਨਾਰਮਲ ਏਜੰਟ। ਇੰਨਾ ਕੁ ਫਰਕ ਹੁੰਦਾ ਵੀ ਜਿੱਦਾਂ ਇੱਕ ਆਮ ਪਿੰਡ ਵਾਲਾ ਡਾਕਟਰ ਹੋ ਗਿਆ ਔਰ ਇੱਕ ਪੜ੍ਹਿਆ ਲਿਖਿਆ ਸ਼ਹਿਰ ਦਾ ਡਾਕਟਰ। ਸੋ ਪਿੰਡ ਵਾਲਾ ਡਾਕਟਰ ਹੀ ਕਰਦਾ, ਉਹ ਹਰ ਇੱਕ ਬਿਮਾਰੀ ਲਈ ਉਹ ਪੀਲੀਆਂ ਲਾਲ ਗੋਲੀਆਂ ਤੁਹਾਨੂੰ ਦੇਈ ਜਾਂਦਾ। ਉਹ ਮੇਬੀ ਕਿਸੇ ਦੇ ਇੱਕ ਅੱਧੇ ਜੋ ਵੀ ਬਿਮਾਰੀ ਨੂੰ ਸਹੀ ਕਰਦੇ, ਪਰ ਹਰ ਵਾਰੀ ਸਹੀ ਨਹੀਂ ਕਰ ਪਾਉਂਦੀ। ਜਦੋਂ ਕੇਸ ਵਿਗੜ ਜਾਂਦਾ ਤਾਂ ਫਿਰ ਉਹਨੂੰ ਵੱਡੇ ਡਾਕਟਰ ਕੋਲ ਜਾਣਾ ਹੀ ਪੈਂਦਾ, ਔਰ ਵੱਡਾ ਡਾਕਟਰ ਵੀ ਕਹਿੰਦਾ ਵੀ ਹੁਣ ਮੋਟੀ ਫੀਸ ਲੱਗੇਗੀ, ਮੈਂ ਸਾਰਾ ਕੁਝ ਦੇਖਾਂਗਾ ਵੀ ਤੇਰਾ ਕੁਝ ਹੋ ਸਕਦਾ ਨਹੀਂ। ਕਈ ਵਾਰੀ ਉਹ ਡਾਕਟਰ ਨੂੰ ਵੀ ਜਵਾਬ ਦੇਣਾ ਪੈਂਦਾ। ਸੋ ਰਾਦਰ then ਅਖੀਰ ਤੇ ਉਹਦੇ ਕੋਲ ਜਾਣ ਤੋਂ, ਜਦੋਂ ਤੋਂ ਬਿਲਕੁਲ ਹੀ ਕੇਸ ਖਰਾਬ ਹੋ ਗਿਆ, ਪਹਿਲਾਂ ਡਾਇਰੈਕਟਲੀ ਪ੍ਰੋਫੈਸ਼ਨਲ ਕੋਲ ਜਾਓ। ਆਫ ਕੋਰਸ ਪ੍ਰੋਫੈਸ਼ਨਲ ਡਾਕਟਰ ਹੁੰਦੇ ਆ, ਸੋ ਉਹਨਾਂ ਨੇ ਫੀਸ ਲੈਣੀ ਕੰਮ ਕਰਨ ਦੀ, ਪਰ ਉੱਥੇ ਤੱਕ ਪਹੁੰਚਣ ਲਈ ਉਹਨਾਂ ਨੇ ਦਿਨ ਰਾਤ ਦੀ ਪੜ੍ਹਾਈ ਕੀਤੀ ਆ। 10-10, 12-12 ਸਾਲ ਡਾਕਟਰ ਲਾ ਕੇ ਫਿਰ ਇੱਕ ਪ੍ਰੋਪਰ ਰੈਪਿਊਟਡ ਕਿਸੇ ਹਸਪੀਟਲ ਵਿੱਚ ਜੌਬ ਕਰਦਾ। ਸੋ ਇਹ ਫਰਕ ਇੱਕ ਆਮ RCIC ਔਰ ਕੰਸਲਟੈਂਟ ਨਾਲੋਂ। ਕੰਸਲਟੈਂਟ ਨੇ let's suppose ਕਿਸੇ ਦੇ ਨਾਲ ਮੇਬੀ ਮਹੀਨਾ ਕੰਮ ਕਰ ਲਿਆ, 2 ਮਹੀਨੇ ਕੰਮ ਕਰ ਲਿਆ ਤੇ ਇੱਕ ਆਪਣਾ ਆਫਿਸ ਖੋਲ ਲੈਂਦੇ ਨੇ। ਬਹੁਤ ਈਜ਼ੀ ਹੈ ਖੋਲਣਾ, ਔਰ ਬਾਹਰ ਇੱਕ ਵੱਡਾ ਵੱਡਾ ਬੋਰਡ ਜ਼ਰੂਰ ਲਾ ਸਕਦੇ ਨੇ, ਇੰਨੇ ਸਾਲ ਦਾ ਤਜਰਬਾ ਹੈ, ਇੰਨੇ ਵੀਜ਼ੇ ਲਵਾ ਕੇ ਮੈਂ ਮਾਹਿਰ ਬਣ ਚੁੱਕਾ। ਪਰ ਉਹ ਰਿਐਲਿਟੀ ਨਹੀਂ ਆ।
ਕੁਝ ਲੋਕ ਕੀ ਕਰਦੇ ਨੇ, ਉਹਨਾਂ ਨੇ ਕੈਨੇਡਾ ਦੇ ਕਿਸੇ RCIC ਦੇ ਨਾਲ ਟਾਈ ਅਪ ਕਰਕੇ ਬਾਹਰ ਉਹਨਾਂ ਦਾ ਵੀ ਇੱਕ ਨਾਮ ਲਿਖ ਸਕਦੇ ਜੀ, ਅਸੀਂ CICC ਦੇ ਮੈਂਬਰ ਹਾਂ। ਤੁਸੀਂ ਕਿਸੇ ਵੀ ਆਫਿਸ ਜਾਓ, ਮੈਂ ਨਹੀਂ ਕਹਿੰਦਾ ਫਲਾਣੇ ਆਫਿਸ ਜਾਓ ਜਾਂ ਨਾ ਜਾਓ, ਇਹ ਤੁਸੀਂ ਰਿਸਰਚ ਆਪ ਕਰਨੀ ਆ। ਕਿਸੇ ਵੀ ਆਫਿਸ ਵਿੱਚ ਜਾਓਗੇ, ਇਹ ਦੇਖੋ ਉਸ ਕੰਪਨੀ ਦਾ MD, managing director ਇੱਕ ਆਪ CICC ਦਾ ਮੈਂਬਰ ਹੈ ਜਾਂ ਨਹੀਂ। ਉਹ ਕਿੱਦਾਂ ਦੇਖਿਆ ਪਤਾ ਲੱਗੇਗਾ ਤੁਹਾਨੂੰ? CICC ਦੀ ਵੈਬਸਾਈਟ ਤੇ ਜਾਓ, ਉਸ ਬੰਦੇ ਦਾ ਫੁੱਲ ਨੇਮ ਪਾ ਕੇ ਸਰਚ ਕਰੋਗੇ, ਤੁਹਾਨੂੰ ਸਭ ਕੁਝ ਸਾਹਮਣੇ ਆ ਜਾਣਾ, ਉਹ ਬੰਦਾ RCIC ਹੈ ਜਾਂ ਨਹੀਂ ਆ, ਉਹਦਾ ਆਰ ਨੰਬਰ ਕਿੰਨਾ ਹੈ, ਉਹ ਕਿੰਨਾ ਪੁਰਾਣਾ ਹੈ, ਕਿਤੇ ਉਹਦਾ ਲਾਇਸੈਂਸ ਸਸਪੈਂਡਡ ਤੇ ਨਹੀਂ ਹੈ। ਸੋ ਸਭ ਕੁਝ, everything is available on internet. So ਆਪਾਂ ਲੇਟਰ ਔਨ ਕਿਸੇ ਕੰਸਲਟੈਂਟ ਨੂੰ ਕਹਿਣਾ ਜੀ ਫਲਾਣਾ ਕੰਸਲਟੈਂਟ ਗਲਤ ਕਰ ਗਿਆ, ਫਲਾਣੇ ਕੰਸਲਟੈਂਟ ਨੇ ਆਹ ਰੋਂਗ ਕੀਤਾ, ਆਪਣੀ ਰਿਸਰਚ ਆਪ ਕਿਉਂ ਨਹੀਂ ਕਰਦੇ? ਸੋ ਆਪਣੇ ਕੇਸ ਖਰਾਬ ਕਰਕੇ RCIC ਕੋਲ ਨਾ ਜਾਓ। ਮੈਂ ਨਹੀਂ ਕਹਿੰਦਾ ਅਸੀਂ ਸਾਰੀਆਂ ਫਾਈਲਾਂ ਨਹੀਂ ਲਗਾ ਸਕਦੇ। There are so many, ਬਹੁਤ ਜ਼ਿਆਦਾ ਜੈਨੂਇਨ ਬੰਦੇ ਕੰਮ ਕਰ ਰਹੇ ਨੇ, ਬਹੁਤ ਵਧੀਆ ਵਧੀਆ RCIC ਹੈਗੇ ਨੇ, ਕੈਨੇਡਾ ਤੋਂ ਵੀ ਨੇ, ਉਹਨਾਂ ਦੇ ਇੰਡੀਆ ਵਿੱਚ ਆਫਿਸ ਵੀ ਹੈ, ਡਾਇਰੈਕਟਲੀ ਆਪ ਕੰਟੈਕਟ ਕਰ ਸਕਦੇ ਹੋ। ਸੋ ਕੇਸ ਖਰਾਬ ਹੋਣ ਤੋਂ ਪਹਿਲਾਂ ਇੱਕ ਪ੍ਰੋਫੈਸ਼ਨਲ ਨੂੰ ਜ਼ਰੂਰ ਮਿਲੋ।
ਅੱਛਾ, ਅਗਲਾ ਸਵਾਲ ਮੇਰਾ, ਇੱਥੇ ਇੱਕ ਚੀਜ਼ ਹੋਰ ਵੀ ਬੜੀ ਪ੍ਰਮੋਟ ਹੁੰਦੀ ਹੈ ਔਰ ਬਹੁਤ ਸਾਰੇ ਬੱਚੇ ਸੋਚ ਵੀ ਲੈਂਦੇ ਨੇ, ਬੱਚੇ ਨਹੀਂ, ਆਪਾਂ ਐਪਲੀਕੈਂਟਸ ਹੀ ਕਵਾਂਗੇ, ਕਿ ਇੱਥੋਂ ਠੀਕ ਹੈ ਅਸੀਂ ਵਿਜ਼ਿਟਰ ਵੀਜ਼ਾ ਤੇ ਚਲ ਜਾਂਗੇ, ਉੱਥੇ ਜਾ ਕੇ ਮੇਰਾ ਵਿਜ਼ਿਟਰ ਵੀਜ਼ਾ ਕਨਵਰਟ ਹੋ ਜਾਏਗਾ ਕਿਸੇ ਹੋਰ ਵੀਜ਼ਾਸ ਦੇ ਵਿੱਚ, ਇਹ ਪੋਸੀਬਲ ਹੈਗਾ?
ਦੇਖੋ, ਇਹ ਬਿਲਕੁਲ ਪੋਸੀਬਲ ਹੈ ਅਗਰ ਤੁਸੀਂ ਉਸ ਵਿਜ਼ਟਰ ਵੀਜ਼ਾ, ਕੋਈ ਵੀ ਵਿਜ਼ਟਰ ਵੀਜ਼ਾ ਆਪਣੇ ਸਹੀ ਡਾਕੂਮੈਂਟ ਦੇ ਬਿਹਾਫ ਤੇ ਲਿਆ ਹੈ। ਜਿਵੇਂ ਬਹੁਤ ਸਾਰੇ ਅੱਜਕੱਲ ਮੈਮ ਸੁਣਦੇ ਨੇ, ਪੈਕੇਜ ਕੀਤਾ ਸੀਗਾ, ਵਿਜ਼ਟਰ 18-20 ਲੱਖ ਰੁਪਏ ਦੇਣਾ ਸੀ, ਵੀਜ਼ੇ ਤੋਂ ਬਾਅਦ ਦੇਣਾ ਸੀਗਾ। ਸੋ ਤੁਹਾਨੂੰ ਪਤਾ ਨਹੀਂ ਹੋਣਾ ਸੀ ਤੁਸੀਂ ਕਿਹੜੀ ਫਾਈਲ, ਤੁਹਾਡੀ ਕਿੱਦਾਂ ਦੀ ਪ੍ਰੋਫਾਈਲ ਬਣ ਕੇ ਤੁਸੀਂ ਉਹ ਵਿਜ਼ਟਰ ਵੀਜ਼ਾ ਲਿਆ ਸੀਗਾ। ਅਗਰ ਰੋਂਗ ਡਾਕੂਮੈਂਟੇਸ਼ਨ ਦੇ ਬਿਹਾਫ ਤੇ ਉਹ ਵਿਜ਼ਟਰ ਵੀਜ਼ਾ ਲੱਗਾ ਹੈ, ਤਾਂ ਕੈਨੇਡਾ ਜਾ ਕੇ ਉਹਨੂੰ ਕਨਵਰਟ ਕਰਨਾ ਬੜੀ ਦੂਰ ਦੀ ਗੱਲ, ਸਭ ਤੋਂ ਵੱਧ ਦਿੱਕਤਾਂ ਉੱਥੇ ਆਉਣੀਆਂ ਨੇ, ਏਅਰਪੋਰਟ ਤੇ ਹੀ ਆਉਣੀ ਸ਼ੁਰੂ ਹੋ ਜਾਂਦੀਆਂ ਨੇ। ਅੱਜ ਕੱਲ ਏਅਰਪੋਰਟ ਤੋਂ ਇਮੀਗ੍ਰੇਸ਼ਨ ਵਾਲੇ ਤੁਹਾਨੂੰ ਡਿਪੋਰਟ ਕਰ ਰਹੇ ਨੇ, because ਉਹਨਾਂ ਕੋਲ ਸਾਰਾ ਰੈਕੋਰਡ ਹੁੰਦਾ। ਜਦੋਂ ਤੁਸੀਂ ਇੱਕ ਐਪਲੀਕੇਸ਼ਨ ਭਰਦੇ ਹੋ, 5257E form ਹੁੰਦਾ ਵਿਜ਼ਟਰ ਵੀਜ਼ਾ ਦਾ, ਉਹ ਸਾਰਾ ਰੈਕੋਰਡ ਉਹ CBSA officer ਕੋਲ ਪਹਿਲਾਂ ਪਹੁੰਚਿਆ ਹੁੰਦਾ ਵੀ ਫਲਾਣੇ ਬੰਦੇ ਨੇ ਕੀ ਆਪਣੇ ਆਪ ਨੂੰ ਡਿਕਲੇਅਰ ਕਰਕੇ ਫਾਈਲ ਲਗਾਈ ਸੀ। ਜਦੋਂ ਬੰਦਾ ਉੱਥੇ ਜਾਂਦਾ, ਏਅਰਪੋਰਟ ਤੇ ਜਾਂਦਾ, ਆਫੀਸਰ ਉਹਨੂੰ ਪੁੱਛਦਾ ਆ, ਤੂੰ ਇਦਾਂ ਕੁਝ ਹੈਗਾ? ਉਹ ਕਹਿੰਦਾ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੈਂ ਤਾਂ ਇੱਕ ਏਜੰਟ ਨੂੰ 20-25 ਲੱਖ ਦੇ ਕੇ ਪਹੁੰਚਿਆ। ਉੱਥੇ ਪ੍ਰੋਬਲਮ ਪੈਣੀ ਆ। ਜੇ ਤੁਸੀਂ ਸਹੀ ਸਭ ਕੁਝ ਕਰਕੇ ਗਏ ਹੋ, let's suppose ਤੁਸੀਂ ਕਿਸੇ ਨੇ ਇੱਥੇ ਗ੍ਰੈਜੂਏਸ਼ਨ ਕੀਤੀ ਆ, ਤੁਸੀਂ ਨਾਲ 1-2 ਸਾਲ ਦਾ ਕੋਈ ਵੀ ਤਜਰਬਾ, ਕੋਈ ਵੀ ਕੰਮ ਕੀਤਾ ਆ, ਉਹ ਫਾਈਲ 'ਚ ਡਿਕਲੇਅਰ ਕੀਤਾ ਹੈ, ਕੈਨੇਡਾ ਜਾਂਦੇ ਹੋ, ਦ ਮੋਮੈਂਟ you go, ਤੁਸੀਂ legally Canada visitor visa enter ਕਰ ਗਏ, 6 ਮੰਥ ਤੁਸੀਂ ਆਰਾਮ ਨਾਲ ਰਹਿ ਸਕਦੇ ਹੋ। ਉਹ 6 ਮੰਥ ਦੇ ਦੌਰਾਨ ਤੁਸੀਂ ਕਿਸੇ ਵੀ EMPLOYER ਨਾਲ ਕੰਟੈਕਟ ਕਰੋ, ਅਗਰ ਤੁਹਾਡੇ ਪੁਰਾਣੇ ਐਕਸਪੀਰੀਅੰਸ ਦੇ ਨਾਲ ਉਹ ਮੈਚ ਕਰਦਾ ਹੈ, ਅਗਰ ਤੁਹਾਨੂੰ ਇੱਕ LMIA, labour market impact assessment, job offer ਦਿੰਦਾ ਹੈ, ਤਾਂ ਤੁਸੀਂ ਆਪਣਾ ਵਰਕ ਪਰਮਿਟ ਕਨਵਰਟ ਕਰ ਸਕਦੇ ਹੋ। ਅਗਰ ਪੜ੍ਹਾਈ ਕੀਤੀ ਹੈ ਤਾਂ ਤੁਸੀਂ ਕੈਨੇਡਾ ਸਟੱਡੀ ਪਰਮਿਟ ਵੀ ਲੈ ਸਕਦੇ ਹੋ। ਪਰ ਗੱਲ ਫਿਰ ਉੱਥੇ ਆਉਂਦੀ ਆ, ਤੁਸੀਂ ਪਹਿਲਾਂ ਲਗਾ ਕੇ ਕੀ ਗਏ ਹੋ, ਸ਼ੋਅ ਕੀ ਕੀਤਾ ਆਪਣੇ ਆਪ ਨੂੰ।
ਜੀ ਅੱਛਾ, ਤੁਹਾਡੇ ਥਰੂ ਇਧਰੋਂ ਕੋਈ ਵਿਜ਼ਿਟਰ ਤੇ ਗਿਆ ਜਾਂ ਸਟੂਡੈਂਟ ਤੇ ਗਿਆ, ਜਦੋਂ ਉੱਥੇ ਜਾ ਕੇ ਚਾਹੇ ਪੀਆਰ ਫਾਈਲ ਕਰਨੀ, ਚਾਹੇ ਹੋਰ ਕਨਵਰਟ ਕਰਾਣਾ, ਤੇ ਜਿਹੜਾ ਤੁਹਾਡਾ ਕੈਨੇਡਾ ਆਫਿਸ ਆ ਉਹ ਹੈਲਪ ਕਰਦਾ?
ਆਲਵੇਸ ਕਰ। ਮੈਂ ਹਮੇਸ਼ਾ ਹੀ ਸਟੂਡੈਂਟਸ ਨੂੰ ਕਹਿੰਦਾ, ਸੋ ਸਟੂਡੈਂਟ ਕੋਈ ਚੱਲਿਆ ਜਾਂ ਵਿਜ਼ਟਰ ਚੱਲਿਆ, ਜਿੱਦਣ ਵੀਜ਼ਾ ਲੱਗ ਗਿਆ, ਸਾਡਾ ਕੰਮ ਉਦਣ ਡਨ ਨਹੀਂ ਹੋਇਆ। ਅਸਲ ਤੁਹਾਡਾ ਰਿਸ਼ਤਾ ਉਦਣ ਸ਼ੁਰੂ ਹੁੰਦਾ ਸਾਡੇ ਨਾਲ, ਦਾ ਮੋਮੈਂਟ ਉਹ ਉੱਥੇ ਲੈਂਡ ਕਰ। ਸੋ ਸਾਡਾ ਇੱਕ ਪ੍ਰੋਸੀਜਰ ਆ, ਸੋ ਸਾਡੇ ਸਟਾਫ ਨੇ ਉਹਨਾਂ ਨੂੰ ਆਲਰੇਡੀ ਇੰਡੀਆ ਤੋਂ ਪਹਿਲਾਂ ਗਾਈਡ ਕਰਨਾ, ਤੁਸੀਂ ਇੱਥੇ ਸਾਰਾ ਡਨ ਹੋ ਗਿਆ, ਤੁਹਾਡੇ ਸਪੋਰਟਿਵ ਡਾਕੂਮੈਂਟ ਤੁਹਾਨੂੰ ਆਪਣੇ ਆਫਿਸ ਤੋਂ ਮਿਲ ਜਾਂਦੇ ਨੇ। The moment they land in Canada, ਉਹਨਾਂ ਸਾਡੇ ਨਾਲ ਕੈਨੇਡਾ ਦੇ ਆਫਿਸ ਨੂੰ ਕੰਟੈਕਟ ਕਰਦੇ ਹੀ ਕਰਦੇ ਨੇ ਵੀ ਮੈਂ ਇਦਾਂ ਇਦਾਂ ਆਇਆ ਸੀ, ਅਗਰ ਕੋਈ ਐਡੀਸ਼ਨਲ ਹੈਲਪ ਦੀ ਲੋੜ ਆ ਕਿਸੇ ਨੂੰ, ਕੋਈ let's suppose enrolment letter the help ਦੀ ਲੋੜ ਆ, ਕਨਵੋਕੇਸ਼ਨ ਲੇਟਰ ਔਨ ਆਪਣੇ ਪੇਰੈਂਟਸ ਨੂੰ ਬੁਲਾਉਣਾ ਆ ਜਾਂ ਆਪਣੇ PGWP ਲੈਣਾ। ਸੋ ਸਾਡੇ ਜਿਹੜੇ ਸਟੂਡੈਂਟ 2019 ਦੇ ਗਏ ਆ ਨਾ, ਉਹ 5 ਸਾਲ ਦਾ ਰਿਸ਼ਤਾ ਆਲਰੇਡੀ ਚੱਲਦਾ ਆ ਰਿਹਾ। ਸੋ ਪਹਿਲਾਂ ਉਹ ਗਏ, ਉਹਨਾਂ ਦੇ ਤੋਂ ਬਾਅਦ PGWP apply ਕੀਤੇ, ਉਹ ਵਰਕ ਪਰਮਿਟ ਤੇ ਚੱਲ ਗਏ ਨੇ। ਕਈਆਂ ਦੀ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਸਾਡੇ ਥਰੂ ਉੱਥੇ ਲੱਗ ਚੁੱਕਾ ਹੈ, ਉਹਨਾਂ ਦੇ ਪੇਰੈਂਟਸ ਨੂੰ ਪਹੁੰਚਾ ਦਿੱਤਾ ਆ। ਸੋ ਗੱਲ ਮੇਨ ਇਹੀ, ਅਗਰ ਜੜ ਸਹੀ ਕਰ ਲੈਂਦੇ ਆ, ਅਗਰ ਬੇਸ ਪ੍ਰੋਪਰ ਸਟਰੋਂਗ ਹੋ ਗਿਆ, ਤਾਂ ਇਹ ਰਿਸ਼ਤਾ ਹਮੇਸ਼ਾ ਸਾਲੋਂ ਸਾਲ ਇਦਾਂ ਹੀ ਚੱਲਦਾ ਰਹੇ।
ਬਿਲਕੁਲ ਜੀ, ਬਿਲਕੁਲ। ਅੱਛਾ, ਲਾਸਟ ਸਵਾਲ ਰਹੇਗਾ, ਕਿਉਂਕਿ ਕੈਨੇਡਾ ਇੱਕ ਟਾਈਮ ਸੀਗਾ ਕੈਨੇਡਾ ਹੀ ਪ੍ਰਮੋਟ ਹੋ ਰਿਹਾ ਸੀ, ਪਰ ਹੁਣ ਟਾਈਮ ਇਹ ਆ ਗਿਆ ਕੈਨੇਡਾ ਬਦਨਾਮ ਹੀ ਹੋ ਰਿਹਾ ਕਿ ਹਰ ਕੋਈ ਕਹਿ ਰਿਹਾ ਕੈਨੇਡਾ ਨਾ ਜਾਓ, ਬਹੁਤ ਦਿੱਕਤਾਂ। ਆਪਾਂ ਆਲਰੇਡੀ ਕਰ ਚੁੱਕੇ ਹਾਂ ਡਿਸਕਸ਼ਨ ਉਹਦੇ ਬਾਰੇ। ਮੈਂ ਜਾਨਣਾ ਚਾਹਾਂਗੀ ਕੀ ਰੀਜ਼ਨ ਕੀ ਹੈ, ਬਾਕੀ ਏਜੰਟ ਕਿਉਂ ਇੰਨਾ ਬਦਨਾਮ ਕਰ ਰਹੇ, ਕੀ ਕਿਸੇ ਹੋਰ ਕੰਟਰੀ ਨੂੰ ਪ੍ਰਮੋਟ ਕਰਨਾ ਚਾਹ ਰਹੇ ਆ ਜਾਂ ਫਿਰ ਸੱਚਾਈ ਕੀ ਹੈ?
ਗੱਲ ਮੈਂ ਫਿਰ ਮੇਨ ਉੱਥੇ ਘੁੰਮ ਘੁੰਮ ਕੇ ਆਉਣੀ ਆ ਵੀ ਉਹ ਇਹਨੂੰ ਬਦਨਾਮ ਕਿਉਂ ਕਰ ਰਹੇ ਆ, ਮਿਲਦਾ ਕੀ ਉਹਨਾਂ ਨੂੰ? ਜਦ ਆਪ ਜੋ ਨਿਊ ਰੂਲਸ ਰੈਗੂਲੇਸ਼ਨਸ ਆਏ ਆ, ਉਹਦੇ ਅਕੋਰਡਿੰਗਲੀ ਕੰਮ ਨਹੀਂ ਕਰਨਾ ਆ ਰਿਹਾ। ਅਗਰ ਉਹ ਰੂਲਸ ਉਹਨਾਂ ਦੇ ਅਗੇਂਸਟ ਜਾ ਰਹੇ, because ਉਹ ਪ੍ਰਾਈਵੇਟ ਕਾਲਜ ਭੇਜਦੇ ਸੀਗੇ, ਮੋਟੀ ਕਮਾਈ ਆਉਂਦੀ ਸੀਗੀ। ਜਦੋਂ ਉਹ ਕਾਲਜ ਨਵੇਂ ਨਹੀਂ ਖੁੱਲਣਗੇ, ਉੱਥੇ ਉਹਨਾਂ ਦੇ ਬੱਚੇ ਨਹੀਂ ਜਾਣਗੇ, ਤਾਂ ਇੱਕ ਹੀ ਤਰੀਕਾ ਹੁੰਦਾ, ਅਗਰ ਕੋਈ ਹੋਰ ਨਵਾਂ ਕੰਮ ਸ਼ੁਰੂ ਕਰਨਾ ਨਾ, ਤਾਂ ਪਹਿਲਾਂ ਪੁਰਾਣੇ ਕੰਮ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿਓ ਜੀ, ਇਹ ਤਾਂ ਖਤਮ ਹੋ ਗਏ, ਇਹਨਾਂ ਦੇ ਪੱਲੇ ਕੁਝ ਰਿਹਾ ਹੀ ਨਹੀਂ, ਉੱਥੇ ਜਾਓਗੇ ਤੁਹਾਡਾ ਫਿਊਚਰ ਹੀ ਹੈ ਨਹੀਂ। ਸੋ ਅਗਰ ਮੈਂ ਨਹੀਂ ਕਹਿ ਰਿਹਾ ਤੁਸੀਂ ਯੂਕੇ ਨਾ ਜਾਓ, ਮੈਂ ਨਹੀਂ ਕਹਿੰਦਾ USA ਨਾ ਜਾਓ, ਆਸਟ੍ਰੇਲੀਆ ਨਾ ਜਾਓ, ਕਿਤੇ ਵੀ ਜਾਓ ਤੇ ਜਿੰਨੇ ਵੀ ਕੰਸਲਟੈਂਟ ਆ, ਕੋਈ ਕਿਸੇ ਵੀ ਕੰਟਰੀ ਕੰਮ ਕਰੋ, ਪਰ ਸਿਰਫ ਇੱਕ ਕੰਮ ਕਰਨਾ ਬੰਦ ਕਰੋ, ਕੈਨੇਡਾ ਨੂੰ ਭੰਡਣਾ ਬੰਦ ਕਰ ਦਿਓ। ਅਗਰ ਤੁਹਾਨੂੰ ਕੈਨੇਡਾ ਦਾ ਕੰਮ ਨਹੀਂ ਕਰਨਾ ਆਉਂਦਾ, ਜਦੋਂ ਮਰਜ਼ੀ ਸਾਡੇ ਆਫਿਸ ਨਾਲ ਕੰਟੈਕਟ ਕਰੋ, ਤੁਹਾਨੂੰ ਫ੍ਰੀ ਸੈਮੀਨਾਰ ਥਰੂ ਮੈਂ ਹਰ ਇੱਕ ਜਗ੍ਹਾ ਆ ਕੇ ਸਿਖਾ ਸਕਦਾ। ਪਰ ਪਲੀਜ਼ ਕੈਨੇਡਾ ਨੂੰ ਬਦਨਾਮ ਕਰਨਾ ਬੰਦ ਕਰੋ। ਕੈਨੇਡਾ ਬਹੁਤ ਵਧੀਆ ਕੰਟਰੀ। ਅਗਰ ਤੁਸੀਂ ਕੰਪੇਅਰ ਕਰਕੇ ਦੇਖੀਏ, ਆਪਾਂ ਕਦੀ ਲਾਈਵ ਡਿਬੇਟ ਤੇ ਵੀ ਗੱਲ ਕਰ ਸਕਦੇ ਹਾਂ, ਲਾਸਟ 10 ਸਾਲਾਂ ਵਿੱਚ ਥਰੂ ਆਊਟ ਦਾ ਵਰਲਡ ਕਿਹੜੀ ਹੋਰ ਕੰਟਰੀ ਨੇ ਵੱਧ ਬੰਦੇ ਅੱਜ ਤੱਕ ਪੀਆਰ ਦਿੱਤੇ ਆ? ਤੁਸੀਂ ਮੈਨੂੰ ਇੱਕ ਪ੍ਰੋਗਰਾਮ ਕਿਸੇ ਹੋਰ ਕੰਟਰੀ ਦਾ ਦੱਸ ਦਿਓ ਜਿਹੜਾ ਕੈਨੇਡਾ ਨਾਲ ਕੰਪੈਰੀਟਿਵਲੀ ਈਜ਼ੀ ਆ। ਸੋ ਕੈਨੇਡਾ ਆਲਵੇਸ ਵਧੀਆ ਸੀ, ਅੱਜ ਵੀ ਵਧੀਆ ਹੈ, ਅੱਗੇ ਵੀ ਵਧੀਆ ਰਹੇਗਾ। ਪਲੀਜ਼ ਇਹਨੂੰ ਭੰਡਣਾ ਬੰਦ ਕਰੋ। ਸਹੀ ਇਨਫੋਰਮੇਸ਼ਨ ਫੈਲਾਓਗੇ ਤਾਂ ਉਹ ਤੁਹਾਡੇ ਲਈ ਵੀ ਬੈਟਰ ਰਹੇਗੀ।
ਬਿਲਕੁਲ ਜੀ। So thank you so much Anmol ਜੀ, ਕਿਉਂਕਿ ਬਹੁਤ ਕਨਫਿਊਜ਼ਨ ਸੀਗੀ ਕੈਨੇਡਾ ਨੂੰ ਲੈ ਕੇ ਬੱਚਿਆਂ ਦੇ ਮਨ ਚ, I think ਅੱਜ ਕਲੀਅਰ ਹੋ ਗਈ ਹੋਏਗੀ। Thank you so much.
Thank you ਜੀ, thank you.
So students, I hope clear ਹੋ ਗਿਆ ਹੋਏਗਾ। ਬਾਕੀ ਜੀ ਤੁਸੀਂ ਇਹਨਾਂ ਦੇ ਆਫਿਸ ਦੇ ਵਿੱਚ ਪਹੁੰਚ ਸਕਦੇ ਹੋ, Jalandhar ਦੇ ਵਿੱਚ ਆਫਿਸ ਹੈ, ਐਡਰੈਸ ਵੀ ਫਲੈਸ਼ ਹੋ ਰਿਹਾ, ਨਹੀਂ ਤਾਂ ਤੁਸੀਂ ਜਿਹੜੇ ਨੰਬਰ ਫਲੈਸ਼ ਹੋ ਰਹੇ ਨੇ ਇਹਨਾਂ ਨੂੰ ਨੋਟ ਕਰ ਲਓ।
ਪਹੁੰਚੋ, ਆਥੋਰਾਈਜ਼ਡ ਨੇ, ਕਿਉਂਕਿ ਜੋ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਏਜੰਟ ਥਰੂ ਜਾਈਏ, ਤੁਹਾਨੂੰ ਪ੍ਰੋਪਰ ਤਰੀਕੇ ਦੀ ਇਨਫੋਰਮੇਸ਼ਨ ਇੰਟਰਨੈਟ ਤੋਂ ਮਿਲ ਜਾਏਗੀ। ਇੱਕ ਲੀਗਲ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜੇ ਤੁਸੀਂ ਆਪਣੀ ਡ੍ਰੀਮ ਡੈਸਟੀਨੇਸ਼ਨ ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।